ਤੁਸੀਂ ਬਾਕਸਰ, ਅੱਛਾ ਤੁਹਾਡੇ ਹੱਥ ਤੇ ਬੜੇ ਪੱਕੇ ਹੋਣੇ ਆ। ਕਿਉਂ? ਮੈਂ ਕਿਹਾ ਭਰਾ ਹੀ ਸ਼ਕਤੀਮਾਨ ਦੇ ਮੁੰਡੇ ਆ, ਸਾਡੇ ਹੱਥ ਉੱਤੇ ਮੈਂ ਉੱਦਾਂ ਹੀ ਹੁੰਦੇ ਜਦੋਂ ਸਿੰਪਲ ਆਮ ਲੋਕਾਂ ਦੇ ਹੱਥ ਰਹਿੰਦੇ ਆ।
ਫਿਰ ਉਦੋਂ
ਫਿਰ ਉਹ ਕਹਿੰਦੇ ਆ ਕਿ ਤੁਹਾਡੀ ਨੱਕ ਦੀ ਹੱਡੀ ਹੈਗੀ ਆ, ਆਹ ਗਲਵਸ ਦੀ ਏਡਾ ਮੋਟਾਪਾ ਆ, ਇਹਦੇ ਨਾਲ ਦੱਸੋ ਕਿੱਥੇ ਨੱਕ ਟੁੱਟ ਜੂ ਬੰਦੇ ਦਾ।
ਥੱਲੇ ਕਿਉਂ ਨਹੀਂ ਮਾਰਦੇ, ਸਾਰੇ ਮੂੰਹ ਤੇ ਕਿਉਂ ਮਾਰਦੇ ਆ?
ਮਤਲਬ ਕਿ ਨਾ ਐਕਚੁਅਲੀ ਕੀ ਆ ਕਿ ਇਹ ਜਿਹੜੀ ਆ ਚਿੰਨ ਆ ਨਾ, ਇਹ ਥੋੜੀ ਸਾਡੀ ਵੀਕ ਹੁੰਦੀ ਆ ਤੇ ਬਾਕਸਰ ਦਾ ਟਾਰਗੇਟ ਚਿੰਨ ਰੱਖਿਆ ਹੁੰਦਾ ਕਿ ਚਿੰਨ ਤੇ ਮਾਰਨਾ, ਲੱਭਦਾ ਉਹਨੂੰ ਸਾਹਮਣਾ ਫੇਸ ਹੀ ਆ। ਬੋਡੀ ਤੇ ਮਾਰਨ ਵਾਸਤੇ ਬੜੀ ਐਕੂਰੇਸੀ ਚਾਹੀਦੀ ਆ। ਬੋਡੀ ਤੇ ਮਾਰਨ ਵਾਸਤੇ ਥੱਲੇ ਝੁਕਣਾ ਪੈਣਾ, ਜੇ ਝੁਕਾਂਗੇ ਉਹ ਅੰਗੂਠਾ ਪੰਚ ਉਹ ਵੀ ਮਾਰੂ ਨਾ ਅਗਲਾ। ਕਿ ਨਾ ਜਿਹੜੀ ਇੰਜਰੀ ਦੇ ਵਿੱਚ ਆਪਾਂ ਦੇਖਿਆ ਜਾਏ ਤੇ BOXING ਦਾ ਨੰਬਰ ਦੀ 16ਵਾਂ 17ਵਾਂ ਆ। ਪਹਿਲੇ ਨੰਬਰ ਤੇ ਜਿਹੜੀ ਗੇਮਾਂ 'ਚ ਸਭ ਤੋਂ ਵੱਧ ਇੰਜਰੀ ਹੁੰਦੀ ਹੈ ਨਾ, ਸਾਈਕਲਿੰਗ, ਫੁੱਟਬਾਲ, ਬਾਸਕਟਬਾਲ, ਇਹ ਨੰਬਰ 1, 2, 3 ਤੇ ਆ। BOXING ਸਭ ਤੋਂ ਪਿੱਛੇ ਆ। ਇਹ ਨਹੀਂ ਹੈ ਕਿ ਹਾਂ ਵੀ ਇਕੱਲੇ ਪੰਚ ਮਾਰਨੇ ਆ ਤੇ BOXING ਹੋ ਰਹੀ ਆ, ਨਹੀਂ। ਕਦੀ ਕਦੀ ਕੋਚ ਕਹਿੰਦਾ ਵੀ ਇਹਦੀ ਰਾਈਟ ਸਾਈਡ ਨਿਕਲ ਕੇ ਲੈਫਟ ਪੰਚ ਮਾਰ, ਉਹ ਹੱਥਾਂ ਕੋਆਰਡੀਨੇਸ਼ਨ ਬਹੁਤ ਜ਼ਰੂਰੀ ਆ। ਰਾਈਟ ਸਾਈਡ ਨਿਕਲਣਾ ਤੇ ਲੈਫਟ ਮਾਰ ਕੇ ਨਿਕਲਣਾ। ਮੰਨ ਲਓ ਪੂਰਾ ਪੰਜਾਬ ਆ, ਕਿੰਨੀ ਡਿਸਟ੍ਰਿਕਟਾਂ ਆ, ਉਹ ਸਾਰੀ ਡਿਸਟ੍ਰਿਕਟਾਂ 'ਚੋਂ ਇੱਕ ਇੱਕ ਬਾਕਸਰ ਆਉਂਦਾ। 18 ਬਾਕਸਰ ਵੀ ਆਏ, ਪਹਿਲਾਂ 18 'ਚੋਂ ਲੜਾਂਗੇ, 9 ਨੌਆਂ 'ਚ ਫੇਰ ਲੜਾਂਗੇ, 4 5 ਰਹਿ ਗਏ, 4 'ਚ ਫੇਰ ਲੜਾਂਗੇ, 2 ਰਹਿ ਗਏ, ਦੋਵਾਂ 'ਚ ਫੇਰ ਲੜਾ, ਫੇਰ ਕਿਤੇ ਗੋਲਡ ਮੈਡਲ ਆਉਂਦਾ।
ਨੌ ਰਹਿ ਗਏ।
ਹੁਣ ਇਹ ਬੱਚੇ ਨੇ ਗਮਸ਼ੀਟ ਕੱਢੀ ਆ, ਹੁਣ ਇਹ ਪੰਚੇ ਤੇ ਐ ਵੱਜੇਗਾ ਇੱਦਾਂ ਜਾ ਕੇ ਨਾ, ਉਹ ਟੁੱਕ ਲੱਗਣ ਦੇ ਅੰਦਰ ਕੱਟ ਲੱਗ ਸਕਦਾ।
ਮਤਲਬ ਆਪਾਂ ਕਹਿੰਦੇ ਬੁੱਲ ਤੇ ਕੱਟ ਵੱਜ ਸਕਦੇ।
ਹਾਂ, ਹੁਣ ਜਿੱਦਾਂ ਇਹ ਗਮਸ਼ੀਟ, ਹਾਂ ਇਹ ਪਾ ਲਿਆ, ਗਮਸ਼ੀਟ ਪਾ ਲਈ ਆ, ਹੁਣ ਦੋਨਾਂ ਦੰਦਾਂ ਦੇ ਵਿੱਚ ਘਰ ਨਹੀਂ ਹੈ, ਮਾਸ ਨਹੀਂ ਆਊਗਾ। ਐਂ ਕਰ ਬੇਟਾ, ਹਾਂ ਕੱਟ ਤੋਂ ਬਚਾਅ ਹੋਊਗਾ।
ਅੱਛਾ, ਕੱਟ ਤੋਂ ਬਚਾਅ ਆ ਜਾਂਦਾ।
ਹਾਂ ਹਾਂ, ਔਰ ਨਾਲ ਇਹ ਸਾਡਾ ਲੌਕ ਹੋਇਆ ਪਿਆ ਇੱਥੇ, ਅਸੀਂ ਖੁੱਲਾ ਜੇ ਗਮਸ਼ੀਟ ਨਹੀਂ ਹੋਊਗੀ, ਖੁੱਲਾ ਰੱਖ ਕੇ ਖੇਡਾਂਗੇ, ਉਹ ਹਿੱਲਣ ਦੇ ਚਾਂਸ ਆ, ਹਿੱਲ ਸਕਦਾ।
ਮੈਂ ਤਾਂ ਕਹਿੰਦਾ ਇੱਧਰ ਦੰਦ
ਇਹਨੂੰ ਬੰਦਾ ਫੜ ਕੇ ਰੱਖਦਾ ਔਰ ਉਹਦੇ ਨਾਲ ਇਹਨੂੰ ਬਚਾਅ ਆ ਇੰਜਰੀ ਤੋਂ। 40 45 43 45 46 47 48 49 50।
ਹੋ ਗਏ।
ਕੀ ਹੋਇਆ ਹੁਣ ਦੱਸ? ਨਹੀਂ ਸਾਹ ਦੱਸਾਂ, ਬਸ ਇਹੀ ਚੀਜ਼ ਆ ਕਿ ਇਹ ਇਹਨੂੰ ਪਾਵਰ ਚ ਜਨਰੇਟ ਕਰਨ ਵਾਸਤੇ, ਇੰਡੋਰੈਂਸ ਜਨਰੇਟ ਕਰਨ ਵਾਸਤੇ, ਰੱਖਣ ਵਾਸਤੇ।
ਹਾਂ, ਸਾਹ ਚੜ ਗਿਆ।
ਸਾਹ ਨਹੀਂ ਨਾ ਸੁੱਖੀ ਸਾਹ, ਸਾਹ ਨਹੀਂ ਚੱਲਦਾ ਪਿਆ। ਇਹ ਕੋਟਲੀ ਵੀ ਤਾਂ ਵੇਖੋ, ਸਾਹ ਨਹੀਂ, ਇਹਨੇ ਗਿਣ ਕੇ 50 ਮਾਰੇ ਹੋਣੇ, ਉਹ ਵੀ ਖਲੋ ਕੇ। ਜਿਹੜੀ ਜਾਨ ਹੈ ਬੈਕ ਦੇ ਪੰਚ ਵੱਜਣਾ, ਉਹੀ ਜਾਨ ਨਾਲ ਉੱਥੇ ਅੰਦਰ ਰਿੰਗ 'ਚ ਓਪੋਨੈਂਟ ਦੇ ਪੰਚ ਵੱਜਣਾ। ਬੈਗਾਂ ਦੀ ਨਾ ਅਲੱਗ-ਅਲੱਗ ਜਿਹੜੀ ਹੁੰਦੀ ਆ ਉਹ ਆ, ਉਹਦੇ ਸ਼ੇਪਾਂ ਅਲੱਗ-ਅਲੱਗ ਹੈਗੀ ਆ। ਕੋਈ ਮਜਸਟਰ ਬੈਗ ਹੁੰਦਾ, ਕੋਈ ਢੋਲ ਹੋਊਗਾ ਲੰਬੇ ਦਾ ਲੰਬਾ, ਉਹ ਉੱਪਰ ਕੱਟ ਮਾਰਨ ਵਾਸਤੇ ਹੋਊਗਾ। ਜਿਹੜਾ ਟਾਈਸਨ ਸੀ ਨਾ, ਜਿੱਦਾਂ ਹੁਣ ਇਹ ਬੈਗ ਦਾ ਭਾਰ 40 ਤੋਂ 50 ਕਿੱਲੋ ਹੋਣਾ ਮੈਕਸਿਮਮ, ਇੰਨਾ ਹੀ ਹੋਊਗਾ।
ਕਿਹੜਾ ਪੰਜ ਵਜੇ
ਤੇ ਟਾਈਸਨ ਹੀ ਨਾ ਜਿਹੜਾ, ਉਹ 1 ਕੁਇੰਟਲ ਦਾ ਬੈਗ ਕੁੱਟਦਾ ਰਿਹਾ, 1 ਕੁਇੰਟਲ ਤੋਂ ਉੱਪਰਲਾ ਕੱਡਾ ਮਤਲਬ ਕਿ ਭਾਰਾ ਬੈਗ ਹੋਊਗਾ, ਜਿਹਨੂੰ ਮੁੱਕਾ ਮਾਰ ਕੇ ਉਹਨੇ ਹਿਲਾਣਾ ਤੇ ਉਹੀ ਪੰਚ ਉਹਨੇ ਰਿੰਗ 'ਚ ਮਾਰਨਾ ਜਦੋਂ ਬੰਦੇ ਨੂੰ ਜਾ ਕੇ, ਤੇ ਉਹਨੂੰ ਕੀ ਭਾਅ ਵਿਕਦੀ ਹੋਊਗੀ ਉਹਦੀ।
ਮੰਨ ਲਾ ਵੀ ਸਾਰੇ ਪੰਜ ਮਾਰਦੇ, ਲੋੜ ਨਹੀਂ ਵੀ ਇੱਕ ਹੀ ਵੱਜ ਗਿਆ ਬੰਦਾ ਆਊਟ।
ਜਰੀਨਾ ਅੱਜ ਓਲੰਪਿਕ ਕੁਆਲੀਫਾਈ ਹੋਈ ਅੱਜ ਇਹ ਜਿਹੜੀ ਕੁੜੀ। ਸੋਮਵਾਰ ਕੀ ਕਰਨਾ? ਸੋਮਵਾਰ ਸਰਕਟ ਟ੍ਰੇਨਿੰਗ ਕਰਨੀ। ਮੰਗਲਵਾਰ ਕੀ ਕਰਨਾ? ਮੰਗਲਵਾਰ ਹੀ ਸਟਰੈਂਥ ਕਰਨੀ ਆ। ਬੁੱਧਵਾਰ ਕੀ ਕਰਨਾ? ਬੁੱਧਵਾਰ ਸਪੀਡ ਇੰਡੋਰੈਂਸ ਕਰਨੀ ਆ। ਹਾਂਜੀ, ਅੱਗੇ ਫਲੈਕਸੀਬਿਲਟੀ ਕਿੱਦਣ ਕਰਨੀ ਆ। ਹਰ ਡੇ ਬਾਈ ਡੇ ਦਾ ਸਾਡਾ ਸ਼ਡਿਊਲ ਬਣਦਾ।
ਨਹੀਂ, ਫਿਰ ਇੱਥੋਂ ਐਲੀਜੀਬਲ ਨਹੀਂ ਹੁੰਦੇ ਕਿ ਹੁੰਦੇ ਨੇ?
ਨਹੀਂ ਲਈ ਆਉਂਦਾ ਹੀ ਪਤਾ ਹੀ ਨਹੀਂ ਕਿਸੇ ਨੂੰ, ਆਉਣਾ ਨਹੀਂ ਚਾਹੁੰਦਾ ਕੋਈ। ਹੁਣ ਇਹ BOXING ਕੋਈ ਹੈ ਹੀ ਨਹੀਂ ਲੋਕਲ, ਸਾਰੇ ਬਾਹਰ ਦੇ ਨੇ।
ਨਹੀਂ, ਇੱਥੋਂ ਕੋਈ ਵੀ ਬੱਚਾ ਆ ਕੇ ਕਰ ਸਕਦਾ ਟ੍ਰੇਨਿੰਗ ਤੇ ਕੋਈ
ਹਾਂ, ਆਉਣ, ਕੁੜੀਆਂ ਨੂੰ ਕੋਈ ਮਨਾ ਨਹੀਂ, ਇੱਥੇ ਆਉਣ, ਉਹਨਾਂ ਨੂੰ ਅਸੀਂ ਇਕਵਿਪਮੈਂਟ ਦੇਵਾਂਗੇ।
ਨਹੀਂ।
ਸਾਈ ਦੇ ਵਿੱਚ 300 ਰੁਪਇਆ ਪਰ ਬੱਚੇ ਨੂੰ ਡਾਈਟ ਮਿਲਦੀ ਆ ਇੱਕ ਦਿਨ ਦੀ। NCOE ਦੇ ਵਿੱਚ 800 ਰੁਪਇਆ ਪਰ ਬੱਚਾ ਡਾਈਟ ਆ।
ਇੱਥੋਂ ਵੀ ਗਾਂਹ ਜਾਂਦਾ। ਅਸੀਂ ਤੇ ਬੱਚੇ ਨੂੰ ਕਹਿੰਦੇ ਕਿ ਜਿੰਨੇ ਜਿੰਨੇ ਲਾਗੇ ਬੱਚੇ ਹੈਗੇ ਕਿ ਘੱਟੋ ਘੱਟ ਤੁਸੀਂ ਇੱਥੇ ਆਓ। ਪਰ ਜਦੋਂ ਸਾਡੀ ਉਹ ਪ੍ਰੋਫੈਸ਼ਨਲ ਲਾਈਫ ਬਣ ਜਾਂਦੀ ਹੈ ਨਾ, ਫਿਰ ਉਹਨੂੰ ਅੱਗੇ ਆ ਕੇ ਦਿੱਕਤ ਦਿੰਦੀ ਆ। ਹੁਣ ਮੈਂ BOXING ਕਰਨ ਗਿਆ ਘਰੋਂ, ਮੈਂ ਕਰਨ ਗਿਆ, ਜਦੋਂ ਮੈਂ ਤੇ ਸ਼ੌਂਕ ਨੂੰ ਕਰਨ ਗਿਆ, ਪਰ ਮੇਰਾ ਤੇ ਉਹ ਪ੍ਰੋਫੈਸ਼ਨਲ ਬਣ ਗਿਆ।
ਸੋ ਮਤਲਬ ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਅੱਜ ਪਹੁੰਚਿਆ ਪਿੰਡ ਬਾਦਲ। ਬਾਦਲ ਦਾ ਦਸ਼ਮੇਸ਼ ਕਾਲਜ ਹੈ ਤੇ ਮੇਰੇ ਨਾਲ ਅੱਜ ਹੋਊਗਾ ਮੇਰਾ ਮਿੱਤਰ ਹੈਰੀ, ਜਿਹੜਾ ਖੁਦ ਪਠਾਨਕੋਟ ਤੋਂ ਤੇ ਇੱਥੇ ਜਿਹੜਾ ਹੈਗਾ BOXING coach ਦੀਆਂ ਸੇਵਾਵਾਂ ਨਿਭਾ ਰਿਹਾ। ਖੁਦ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ 2012-13 ਦਾ ਸਾਡਾ ਬੈਚ ਸੀਗਾ, ਉਦੋਂ ਆਪਦਾ ਟਾਈਮਾਂ ਦੇ ਵਿੱਚ ਵੀ ਨਾਮਵਰ ਪਲੇਅਰ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਹੁਣ ਇਹ ਸਾਈ ਮੰਨ ਲਓ ਆਪਾਂ ਗੱਲ ਕਰੀਏ ਸਪੋਰਟਸ ਅਥਾਰਟੀ ਆਫ ਇੰਡੀਆ ਵੱਲੋਂ ਜਿਹੜਾ ਇੱਥੇ ਕੋਚ ਹਾਇਰ ਨੇ, ਠੀਕ ਹੈ। ਅੱਜ ਇੱਥੇ ਆਪਾਂ ਕਹੀਏ ਇਹ ਇੱਥੇ ਬੱਚੀਆਂ ਨੂੰ ਖਾਸ ਕਰਕੇ ਅੰਡਰ 16 ਲਗਭਗ 2008 ਤੋਂ ਲੈ ਕੇ ਜਿਨ੍ਹਾਂ ਦਾ ਜਨਮ ਆ ਮੰਨ ਲਓ 16 ਸਾਲ ਦੀਆਂ ਬੱਚੀਆਂ ਨੂੰ ਇਹ ਇੱਥੇ ਟ੍ਰੇਨਿੰਗ ਦਿੰਦੇ। ਤੇ ਅੱਜ ਤੁਹਾਨੂੰ ਪਤਾ ਲੱਗਣਾ ਕਿ ਜਿਹੜਾ ਆਪਾਂ ਕਹੀਏ BOXING ਬਹੁਤ ਖਤਰਨਾਕ ਗੇਮ ਆਪਾਂ ਸਮਝਦੇ ਹਾਂ ਵੀ ਪਤਾ ਨੀ ਨੱਕ ਤੋੜ ਦਿੰਦਾ, ਦੰਦ ਟੁੱਟ ਜਾਂਦੇ ਆ, ਬੰਦਾ ਮਰ ਜਾਂਦਾ ਹੈ ਨਾ, ਤਾਂ ਉਹਦੇ ਡਾਊਟ ਵੀ ਕਲੀਅਰ ਹੋਣਗੇ। ਉਹ ਤੋਂ ਬਿਨਾਂ ਜਿਹੜਾ ਹੈਗਾ ਇੱਥੇ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਹੈ ਨਾ, ਉਹਦੇ ਬਾਰੇ ਦੱਸਾਂਗੇ। ਤੇ ਸਭ ਤੋਂ ਵੱਡੀ ਗੱਲ ਹੈ ਕਿ BOXING ਜੇਕਰ ਸਾਡੀਆਂ ਧੀਆਂ ਨੂੰ ਆਉਂਦੀ ਹੋਊਗੀ ਤਾਂ ਉਹ ਆਪਦੀ ਅੱਜ ਦੇ ਜ਼ਮਾਨੇ 'ਚ ਹਿਫਾਜ਼ਤ ਕਰ ਸਕਦੇ ਆ। ਬਹੁਤ ਬਹੁਤ ਸਵਾਗਤ ਹੈ ਬਾਈ ਤੇਰਾ ਪਹਿਲਾਂ ਤਾਂ।
Thank you ਭਾਜੀ, ਬਹੁਤ ਧੰਨਵਾਦ ਮੇਰੇ ਵੀਰ ਦਾ। ਸੋ ਅਸੀਂ ਇਕੱਠੇ ਪੜ੍ਹੇ ਆ, ਪਰ ਮਿਲੇ ਅੱਜ ਬਹੁਤ ਚਿਰਾਂ ਬਾਅਦ ਆ।
ਹਾਂ, ਕਾਫੀ ਲੰਮਾ ਸਮਾਂ ਹੋ ਗਿਆ।
ਸੋ ਲਾਗੇ ਹੀਗਾ ਪਿੰਡ, ਕਹਿੰਦੇ ਨਾਲ ਹੀ ਮੈਂ ਫਿਰ ਗਏ ਸੀਗੇ ਕੈਨੇਡਾ ਗਏ, ਹੁਣ ਆਏ, ਕਹਿੰਦੇ ਮੈਂ ਆ ਕੇ ਮਿਲਾਂਗਾ। ਸੋ ਧੰਨਵਾਦ। ਅਸੀਂ ਤੁਹਾਨੂੰ ਦਿਖਾਵਾਂਗੇ BOXING ਬਾਰੇ ਕਿੱਦਾਂ ਕਿੱਦਾਂ ਬੇਸਿਕ ਕੀ ਆ ਇਹਨਾਂ ਦੇ, ਕੀ ਸਾਡੇ ਟਾਰਗੇਟ ਕਿੱਦਾਂ ਅਚੀਵ ਕਰਾਂਗੇ, ਕਿੱਦਾਂ ਉਹਨਾਂ ਦੀ ਸਿਲੈਕਸ਼ਨ ਕੀਤੀ ਜਾਂਦੀ ਆ ਤੇ ਕਿੱਦਾਂ ਤੁਸੀਂ ਆਪਣਾ ਆਪਣਾ ਏਮ ਤੇ ਵਧੀਆ ਵਧੀਆ ਆਪਣੀ ਓਪਰਚੁਨਿਟੀ ਪਾ ਸਕਦੇ ਹੋ। ਅਮਚਿਓਰ ਹੈ ਨਾ ਜਿਹੜੀ, ਉਹ ਜਿਹੜਾ ਹੈਗਾ ਆ ਉਹ 19 18 ਤੋਂ 40 ਸਾਲ ਤੱਕ ਬੰਦਾ ਜਿਹੜਾ ਸਾਡੀ ਅਮਚਿਓਰ 'ਚ ਖੇਡਦਾ ਆ। ਇਹ ਉਮਰ ਆ ਸਾਡੀ ਖੇਡਣ ਦੀ। ਇਹ ਜਿਹੜੇ ਬਾਕੀ ਕੰਪੀਟੀਸ਼ਨ ਜੂਨੀਅਰ ਸਬ ਜੂਨੀਅਰ ਹੁੰਦੇ ਆ, ਅੰਡਰ 16, ਅੰਡਰ 14, ਇਹ ਬਿਲਡ ਅਪ ਕੰਪੀਟੀਸ਼ਨ ਹੁੰਦੇ ਆ ਬੱਚੇ ਦੇ। ਇਹਦੇ ਵਿੱਚ ਬੱਚਾ ਖੇਡਦਾ, ਆਪਣੇ ਆਪ ਦੀ ਗਲਤੀਆਂ ਲੱਭਦਾ ਆ, ਕੀ ਗਲਤੀ ਕੀ ਕਾਰਨ ਆ, ਉਹਨੂੰ ਫਿਰ ਮੋਡੀਫਾਈ ਕਰਕੇ ਫਿਰ ਜਾਂਦਾ ਅੱਗੇ। ਤੇ ਮੈਕਸੀਮਮ ਜਿੰਨੇ ਵੀ ਸਾਡੇ ਪਲੇਅਰ ਖੇਡਦੇ ਪਏ ਆ, 22, 23, 24, 25 ਸਾਲ ਦੇ ਜਿਹੜੇ ਹੈਗੇ ਆ, ਉਹ ਬੱਚੇ ਜਾ ਰਹੇ ਆ। ਹੁਣ ਆ ਨਿਖਤ ਜ਼ਰੀਨ ਅੱਜ ਓਲੰਪਿਕ ਕੁਆਲੀਫਾਈ ਹੋਈ ਅੱਜ, ਇਹ ਜਿਹੜੀ ਕੁੜੀ ਨਿਖਤ ਜ਼ਰੀਨ ਹੈ ਨਾ। ਸੋ ਇੱਦਾਂ ਬਸ ਟਾਰਗੇਟ ਰੱਖ ਕੇ ਚੱਲੇ ਆ, ਇੱਕ ਵਧੀਆ ਇੱਕ ਸੋਚ ਲੈ ਕੇ। ਸਾਰੇ ਪੰਜਾਬ ਦੇ ਬਾਹਰ ਪੰਜਾਬ ਦੇ ਬੱਚੇ ਨੇ ਵਧੀਆ ਜੋ ਨੈਸ਼ਨਲ ਖੇਡੇ ਆ।
ਮਤਲਬ ਇਹ ਬੱਚੇ ਤੁਹਾਡੇ ਨੈਸ਼ਨਲ ਖੇਡੇ
ਹਾਂ, ਇਹ ਕਿੰਨਾ ਚਿਰ ਹੋ ਗਿਆ ਪੁੱਤ ਤੈਨੂੰ BOXING ਕਰਦੇ? ਤੈਨੂੰ ਸੰਜਨਾ, ਕਿੰਨਾ ਚਿਰ ਹੋਇਆ BOXING ਕਰਦੇ?
ਦੋ।
2 ਸਾਲ ਹੋਏ ਆ। ਤੇ ਇਹ ਕੁੜੀ ਸਾਡੀ ਹੁਣੇ 2 ਸਾਲਾਂ ਦੇ ਵਿੱਚ ਇੰਡੀਆ ਦਾ ਕੈਂਪ ਲਾ ਕੇ ਔਰ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਆਈ ਆ। ਇਹ ਰੋਹਤਕ ਦੇ ਵਿੱਚ ਪੰਜ ਕੰਟਰੀਆਂ ਆਈਆਂ ਸੀਗੀਆਂ, ਉਜ਼ਬੇਕਿਸਤਾਨ, ਕਜ਼ਾਕਿਸਤਾਨ ਤੇ ਆਇਆ ਸੀਗਾ ਸ਼੍ਰੀਲੰਕਾ, ਫਿਲੀਪੀਨ, ਉਹਨਾਂ ਵਿੱਚ ਇੰਡੀਆ ਵੱਲੋਂ ਇਹ ਕੁੜੀ ਨੇ ਰਿਪਰੈਜ਼ੈਂਟ ਕੀਤਾ। ਸੋ ਬਹੁਤ ਹਲੇ ਛੋਟੇ, ਮਤਲਬ ਕਿ 2-2 3-3 ਸਾਲ ਹੋਏ ਇਹਨਾਂ ਨੂੰ ਕਰਦੇ BOXING, ਔਰ ਵਧੀਆ ਜੀ ਜਾਨ ਲਗਨ ਨਾਲ ਲੱਗੇ ਆ ਔਰ ਵਧੀਆ ਮਿਹਨਤ ਕਰ ਰਹੇ ਆ ਔਰ
ਕਿਵੇਂ ਸ਼ੁਰੂ ਹੁੰਦੀ ਫਿਰ, ਕਰਾਓ ਜੀ।
ਇਹ ਇਹਨਾਂ ਨੂੰ ਬਸ ਹੁਣ ਵਾਰਮ ਅਪ ਲਾਵਾਂਗੇ। ਚਲੋ ਬੇਟਾ, ਵਾਰਮ ਅਪ ਲਾਵਾਂਗੇ। ਕਰੋ ਕਰੋ ਚੰਗੀ ਤਰ੍ਹਾਂ, full body stretch ਕਰੋ। ਅੱਜ 8 ਰਾਊਂਡ ਟੱਚਿੰਗ ਲਾਣੀ, 8 ਰਾਊਂਡ ਟੱਚਿੰਗ, 8 ਰਾਊਂਡ ਟੱਚਿੰਗ ਲਾਣੀ ਆ ਫੁੱਲ ਬਾਡੀ। ਹੁਣ ਜਿੱਦਾਂ ਹੁਣ ਸਟ੍ਰੈਚ ਕਰ ਰਹੇ, ਲੈਗ ਸਟ੍ਰੈਚ ਕਰ ਰਹੇ ਆ, ਹਨਾ, ਹੈਮਸਟ੍ਰਿੰਗ ਮਸਲ ਸਟ੍ਰੈਚ ਹੋ ਰਿਹਾ। ਹੁਣ ਜਦੋਂ ਯਕਦਮ ਅਸੀਂ ਭੱਜਾਂਗੇ, ਸਟ੍ਰੈਚ ਕਰਾਂਗੇ, ਉਹ ਭੱਜਾਂਗੇ, ਮਸਲ ਪਿੱਛੇ ਪੁੱਲ ਹੋ ਜਾਊਗਾ, ਮਸਲ ਚੜ੍ਹ ਜਾਊਗਾ, ਮਸਲ ਕਰੈਂਪ, ਇੱਦਾਂ ਕਾਫੀ ਇੰਜਰੀ ਹੁੰਦੇ ਕਾਫੀ। ਸੋਮਵਾਰ ਕੀ ਕਰਨਾ? ਸੋਮਵਾਰ ਸਰਕਟ ਟ੍ਰੇਨਿੰਗ ਕਰਨੀ। ਮੰਗਲਵਾਰ ਕੀ ਕਰਨਾ? ਮੰਗਲਵਾਰ ਅਸੀਂ ਸਟਰੈਂਥ ਕਰਨੀ ਆ। ਬੁੱਧਵਾਰ ਕੀ ਕਰਨਾ? ਬੁੱਧਵਾਰ ਸਪੀਡ ਇੰਡੋਰੈਂਸ ਕਰਨੀ ਆ। ਹਾਂਜੀ, ਅੱਗੇ ਫਲੈਕਸੀਬਿਲਟੀ ਕਿੱਦਣ ਕਰਨੀ ਆ। ਹਰ ਡੇ ਬਾਈ ਡੇ ਦਾ ਸਾਡਾ ਸ਼ਡਿਊਲ ਬਣਦਾ, ਔਰ ਸ਼ਡਿਊਲ ਜਿਹੜਾ ਅਸੀਂ ਬਣਾਇਆ ਹੁੰਦਾ, ਉਹ ਬਣਾਇਆ ਹੁੰਦਾ ਅਕੋਰਡਿੰਗ ਟੂ ਕੰਪੀਟੀਸ਼ਨ, ਕਿ ਸਾਡਾ ਕੰਪੀਟੀਸ਼ਨ ਕਿੰਨੀ ਦੂਰ ਆ। ਜੇ ਸਾਡਾ ਕੰਪੀਟੀਸ਼ਨ ਨੇੜੇ ਆ, ਅਸੀਂ ਸਪੀਡ ਦੇ ਉੱਤੇ ਜ਼ਿਆਦਾ ਵਰਕ ਕਰਾਂਗੇ। ਜੇ ਨਾ ਕਰਾਂਗੇ ਸਪੀਡ, ਸਾਡੀ ਬੋਡੀ ਨਹੀਂ ਚੱਲਣੀ ਕੰਪੀਟੀਸ਼ਨ 'ਚ, ਰੁਕ ਜਾਏਗੀ। ਅਤੇ ਜੇ ਕੰਪੀਟੀਸ਼ਨ ਦੂਰ ਆ ਤਾਂ ਅਸੀਂ ਆਪਣੇ ਉੱਤੇ ਜ਼ਿਆਦਾ ਸਟਰੈਂਥ ਇੰਡੋਰੈਂਸ ਜ਼ਿਆਦਾ ਕਰਾਂਗੇ, ਤਾਂ ਜੋ ਰਿੰਗ ਦੇ ਵਿੱਚ ਲੜ ਸਕੀਏ ਵਧੀਆ, ਕੋਈ ਸਾਨੂੰ ਥਕਾਵਟ ਨਾ, ਸਾਹ ਨਾ ਚੜ੍ਹੇ। ਸੋ ਸਪੋਰਟਸ ਕਹਿਣਾ ਬੜਾ ਸੌਖਾ, ਪਰ ਜਦੋਂ ਕਰਨੀ ਪੈਂਦੀ ਆ ਉਦੋਂ ਬੜਾ ਔਖਾ ਕੰਮ ਆ। ਇਹ ਤਾਂ ਬਹੁਤ ਸਾਇੰਸ ਦੇ ਉੱਤੇ ਡਿਪੈਂਡ ਆ ਕਿ ਕਿੱਦਾਂ ਅਸੀਂ ਆਪਣਾ ਕਿੱਦਾਂ ਦਾ ਟ੍ਰੇਨਿੰਗ ਸ਼ਡਿਊਲ, ਟ੍ਰੇਨਿੰਗ ਪਲਾਨ ਜਿਹੜੇ ਬਣਾਉਣੇ ਆ, ਬਹੁਤ ਮੱਦੇਨਜ਼ਰ ਰੱਖਦੇ ਹੋਏ ਬਣਾਉਣੇ ਪੈਂਦੇ ਆ ਕਿ ਇਹਨਾਂ ਨੂੰ ਕੋਈ ਇੰਜਰੀ ਨਾ ਹੋਏ। ਮੰਨ ਲਈ ਮੈਂ ਟ੍ਰੇਨਿੰਗ ਪਲਾਨ ਇੱਕ ਬਣਾ ਦਿੰਦਾ, ਉਸ ਤੋਂ ਬਾਅਦ ਉਹਦਾ ਇਫੈਕਟ ਵੇਖਣਾ। ਮੰਨ ਲਓ ਇੱਕ ਬੱਚੇ ਨੇ ਅੱਜ 7 ਪੁਸ਼ਅਪ ਲਾਏ ਆ, ਮੈਂ ਮਹੀਨੇ ਬਾਅਦ ਇਹਨੂੰ ਟ੍ਰੇਨਿੰਗ ਕਰਾਉਣੀ ਸ਼ੁਰੂ ਕਰਤੀ ਹੈ। ਮੈਂ 3 ਦਿਨ, ਹਫ਼ਤੇ 3 ਦਿਨ, 2 ਦਿਨ ਇਹਨੂੰ ਸਟਰੈਂਥ ਦਾ ਵਰਕ ਦੇਣਾ ਸ਼ੁਰੂ ਕਰਤਾ। ਮੈਂ ਮਹੀਨੇ ਬਾਅਦ ਚੈੱਕ ਕਰਨਾ ਕਿ ਉਹ 7 ਤੋਂ ਵਧੇ ਕਿ ਨਹੀਂ ਵਧੇ। ਜੇ 7 ਤੋਂ ਉਹ 10 ਹੋਏ ਆ ਤਾਂ ਮਤਲਬ ਮੇਰੀ ਟ੍ਰੇਨਿੰਗ ਠੀਕ ਚੱਲ ਰਹੀ ਆ। ਜੇ ਉਹ 7 ਤੋਂ ਘੱਟ ਗਏ ਨਾ, ਇਹਦਾ ਮਤਲਬ ਮੇਰੀ ਟ੍ਰੇਨਿੰਗ
ਗਲਤ
ਗਲਤ ਹੋ ਰਹੀ ਹੈ, ਕਿ ਬੱਚੇ ਨੂੰ ਇੰਪਰੂਵਮੈਂਟ ਨਹੀਂ ਹੋ ਰਹੀ। ਇਹਦੇ ਪ੍ਰੂਫ ਚਾਹੀਦਾ ਕੀ ਇੰਪਰੂਵਮੈਂਟ ਹੋ ਰਹੀ ਹੈ। ਸੋ ਆਹ ਨਾਲੇ ਅੱਜ ਸਾਡੇ BOXING ਦੇ ਵਿੱਚ ਫਾਈਟਰ 'ਚ ਬਰਫ਼ ਪਾ ਕੇ ਲੈਂਦੇ ਹਾਂ, ਨਾਲੇ ਮੂੰਹ ਮਾਂ 'ਤੇ ਲਾ ਕੇ ਸੈੱਟ ਕਰਨਾ ਹੁੰਦਾ ਸਾਰੇ ਸਿਸਟਮ। ਇਹਦੇ ਨਾਲ ਇੱਕ ਤੇ ਨਾ ਲੋਕਾਂ ਦੇ ਵਿੱਚ ਨਾ ਬੜੀ ਗਲਤਫਹਿਮੀ ਆ। ਇੱਕ ਨਾ ਉਹ ਕਹਿਣਗੇ, ਹਾਂਜੀ ਭਾਈ ਤੁਸੀਂ ਬਾਕਸਰ ਹੋ, ਅੱਛਾ ਤੁਹਾਡੇ ਹੱਥ ਤੇ ਬੜੇ ਪੱਕੇ ਹੋਣੇ ਆ। ਕਿਉਂ? ਮੈਂ ਕਿਹਾ ਭਰਾ ਅਸੀਂ ਸ਼ਕਤੀਮਾਨ ਦੇ ਮੁੰਡੇ ਆ, ਸਾਡੇ ਹੱਥ ਉੱਤੇ ਮੈਂ ਉੱਦਾਂ ਹੀ ਹੁੰਦੇ ਜਦੋਂ ਸਿੰਪਲ ਆਮ ਲੋਕਾਂ ਦੇ ਹੱਥ ਰਹਿੰਦੇ ਆ।
ਉਹ
ਫਿਰ ਉਹ ਕਹਿੰਦੇ ਆ ਕਿ ਤੁਹਾਡੀ ਨੱਕ ਦੀ ਹੱਡੀ ਹੈਗੀ ਆ। ਇਹ ਬਹੁਤ ਇਫੈਕਟਿਵ, ਬਲਕਿ ਲੋਕਾਂ ਦੇ ਵਿੱਚ ਇਹ ਗਲਤਫਹਿਮੀਆਂ ਆ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਨੱਕ ਦੀ ਹੱਡੀ ਨੂੰ ਕੁਛ ਨਹੀਂ ਹੁੰਦਾ, ਸਭ ਕੁਛ ਉੱਦਾਂ ਹੀ ਹੁੰਦਾ। ਉਹ ਜਿਹੜਾ ਅਸੀਂ ਗਲਵਜ਼ ਪਾਉਂਦੇ ਹਾਂ, ਉਹ ਕਾਫੀ ਉਹਦੇ ਵਿੱਚ ਕੁਸ਼ਨ ਹੁੰਦੀ ਆ। ਔਰ ਰੈਫਰੀ ਜਦੋਂ ਖਿਲਾਉਂਦਾ ਨਾ ਵਿੱਚ, ਰੈਫਰੀ ਦਾ ਕੰਮ ਹੈ ਕਿ ਜਿਹੜਾ ਚੰਗਾ ਬਾਕਸਰ ਉਹਨੂੰ ਬਚਾਉਣਾ, ਉਹਨੂੰ ਜਿਤਾਉਣਾ ਸੋਰੀ, ਅਤੇ ਮਾੜੇ ਬਾਕਸਰ ਨੂੰ ਬਚਾਉਣਾ। ਔਰ ਐਵੇਂ ਲੋਕਾਂ ਨੇ ਵਹਿਮ ਪਾਤਾ ਬਾਕਸਰ ਹੈ ਇਹ ਜੀ, ਸੱਟ ਹੱਡੀ ਟੁੱਟ ਜਾਂਦੀ ਆ। ਸਾਡਾ ਵਿਜੇਂਦਰ ਸਿੰਘ ਬਾਕਸਰ ਆ, ਕਿੰਨਾ ਸੋਹਣਾ ਪਰਸਨੈਲਿਟੀ, ਫਿਲਮਾਂ ਦੇ ਵਿੱਚ ਵੀ ਆ ਗਿਆ ਹੁਣ ਤੇ ਉਹ ਕਹਿੰਦੀ ਹਨਾ।
ਬਿਲਕੁਲ ਬਿਲਕੁਲ।
ਹੋਰ ਆਹ ਤੁਸੀਂ ਵੇਖੋ ਪੋਸਟਰਾਂ ਦੇ ਉੱਤੇ ਆ ਕਿੰਨੇ ਸੋਹਣੇ ਬੱਚੇ, ਕਿੰਨਾ ਵਧੀਆ ਲੱਗਦਾ, ਕੋਈ ਇਹਨਾਂ ਦੀ ਨੱਕ ਦੀ ਹੱਡੀ ਨਹੀਂ ਟੁੱਟੀ, ਕੋਈ ਕੁਛ ਨਹੀਂ।
ਬਾਕੀ ਐਵੇਂ ਝੂਠ ਮਾਰਦੇ ਲੋਕ ਵੀ ਨੱਕ ਦੀ ਹੱਡੀ ਨਿਕਲ ਕੱਢਣੀ ਪੈਂਦੀ ਹੈ ਜੀ।
ਦੇਖੋ ਮਾੜੀ ਮੋਟੀ ਨਾ, ਦੇਖੋ ਜਿਹੜੀ BOXING ਡੈਥ ਮਤਲਬ ਕਿ ਨਾ ਜਿਹੜੀ ਇੰਜਰੀ ਦੇ ਵਿੱਚ ਆਪਾਂ ਦੇਖਿਆ ਜਾਏ ਤੇ BOXING ਦਾ ਨੰਬਰ ਦੀ 16ਵਾਂ 17ਵਾਂ ਆ। ਪਹਿਲੇ ਨੰਬਰ 'ਤੇ ਜਿਹੜੀ ਗੇਮਾਂ 'ਚ ਸਭ ਤੋਂ ਵੱਧ ਇੰਜਰੀ ਹੁੰਦੀ ਹੈ ਨਾ, ਸਾਈਕਲਿੰਗ, ਫੁੱਟਬਾਲ, ਬਾਸਕਟਬਾਲ, ਇਹ ਨੰਬਰ 1, 2, 3 'ਤੇ ਆ। BOXING ਸਭ ਤੋਂ ਪਿੱਛੇ ਆ।
ਮਤਲਬ ਵੀ ਜਿੰਨਾ ਡਰ ਆ ਓਨਾ ਹੈ ਨਹੀਂ।
ਓਨਾ ਹੈ ਨਹੀਂ, ਬਹੁਤ ਜ਼ਿਆਦਾ ਕਵਰ ਹੁੰਦਾ ਸਾਰਾ, ਹੈੱਡ ਗਾਰਡ ਪਾਇਆ ਹੁੰਦਾ, ਗਲਵਜ਼ ਹੁੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਸਕਿਪਿੰਗ ਰੋਪ ਆ, ਇਹਦੇ ਨਾਲ ਸਾਡੀ ਕੋਆਰਡੀਨੇਸ਼ਨ, ਫੁੱਟਵਰਕ ਬਾਕਸਰਾਂ ਵਾਸਤੇ ਬਹੁਤ ਇੰਪੋਰਟੈਂਟ ਆ। ਜੇ ਇਹ ਸਕਿਪਿੰਗ ਰੋਪ ਕਰਨੀ, ਕਿੱਦਾਂ ਹੱਥਾਂ ਪੈਰਾਂ ਦਾ ਕੋਆਰਡੀਨੇਸ਼ਨ ਬਣ ਰਿਹਾ, ਕਿਉਂਕਿ ਜਿਹਦਾ ਫੁੱਟਵਰਕ ਅੱਛਾ ਨਾ BOXING ਦੇ ਵਿੱਚ, ਉਹਦਾ ਡਿਫੈਂਸ ਅੱਛਾ ਆ, ਵਧੀਆ ਨਿਕਲੂਗਾ, ਭੱਜੂਗਾ, ਮਾਰੂਗਾ। ਇਹਦੀ ਅਲੱਗ-ਅਲੱਗ ਵਾਇਰੇਸ਼ਨ ਆ, ਜਿੱਦਾਂ ਜਿੱਦਾਂ ਟਾਈਮ ਨਿਕਲੀ ਜਾਣਾ ਇਹਨਾਂ ਨੇ ਹੋਰ ਵਾਇਰੇਸ਼ਨ ਤੇਜ਼ ਹੋਈ ਜਾਣੀ ਆ, ਕਰੀ ਜਾਣੀ ਆ। ਇਹ ਨਹੀਂ ਹੈ ਕਿ ਹਾਂ ਵੀ ਇਕੱਲੇ ਪੰਚ ਮਾਰਨੇ ਆ ਤੇ BOXING ਹੋ ਰਹੀ ਆ, ਨਹੀਂ। ਕਦੀ ਕਦੀ ਕੋਚ ਕਹਿੰਦਾ ਵੀ ਇਹਦੀ ਰਾਈਟ ਸਾਈਡ ਨਿਕਲ ਕੇ ਲੈਫਟ ਪੰਚ ਮਾਰ, ਉਹ ਹੱਥਾਂ ਕੋਆਰਡੀਨੇਸ਼ਨ ਬਹੁਤ ਜ਼ਰੂਰੀ ਆ, ਰਾਈਟ ਸਾਈਡ ਨਿਕਲਣਾ ਤੇ ਲੈਫਟ ਮਾਰ ਕੇ ਨਿਕਲਣਾ। ਸੋ ਇਹੋ ਜਿਹੀ ਕਾਫੀ ਮੂਵ ਨੇ ਆ। ਹੁਣ ਜਿਹੜੀ BOXING ਉਹ ਸਾਰੀ ਟੈਕਨੀਕਲ ਤੇ ਬਹੁਤ ਜ਼ਿਆਦਾ ਐਡਵਾਂਸ ਹੋਈ ਆ, ਉਹਦੇ ਬਹੁਤ ਅੱਛੇ ਅੱਛੇ ਮੂਵ ਕਰਦੇ ਆ ਬਾਕਸਰ।
ਨਹੀਂ ਫਿਰ ਇੱਥੋਂ ਐਲੀਜੀਬਲ ਨਹੀਂ ਹੁੰਦੇ ਕਿ ਹੁੰਦੇ ਨੇ?
ਨਹੀਂ, ਆਉਂਦਾ ਹੀ ਪਤਾ ਹੀ ਨਹੀਂ ਕਿਸੇ ਨੂੰ, ਆਉਣਾ ਨਹੀਂ ਚਾਹੁੰਦਾ ਕੋਈ। ਹੁਣ ਇਹ BOXING ਕੋਈ ਹੈ ਹੀ ਨਹੀਂ ਲੋਕਲ, ਸਾਰੇ ਬਾਹਰ ਦੇ ਨੇ।
ਨਹੀਂ, ਇੱਥੇ ਕੋਈ ਵੀ ਬੱਚਾ ਆ ਕੇ ਕਰ ਸਕਦਾ ਟ੍ਰੇਨਿੰਗ ਤੇ ਕੋਈ?
ਹਾਂ, ਆਉਣ, ਕੁੜੀਆਂ ਨੂੰ ਕੋਈ ਮਨਾ ਨਹੀਂ, ਇੱਥੇ ਆਉਣ, ਉਹਨਾਂ ਨੂੰ ਅਸੀਂ ਇਕਵਿਪਮੈਂਟ ਦੇਵਾਂਗੇ। ਇੱਥੇ ਮਤਲਬ ਕਿ ਆ ਜਿੰਨੇ ਵੀ ਬੱਚੇ ਆ, ਇਹ ਸਾਰੇ ਆਲ ਓਵਰ ਪੰਜਾਬ ਤੋਂ ਆ। ਆ ਸਰਾਊਂਡਿੰਗ ਏਰੀਆ ਲਾ ਲਓ ਆਪਣਾ ਤੁਸੀਂ, ਨਾਲ ਨਾਲ ਗਿੱਦੜਬਾਹਾ ਆ, ਹਨਾ ਜੀ, ਇੱਧਰ ਤੁਸੀਂ ਲਾ ਲਓ ਘੁੱਦਾ ਆ, ਉਹਨਾਂ ਨੂੰ ਪਤਾ ਹੋਊਗਾ ਪਰ ਉਹ ਆਉਣਾ ਨਹੀਂ ਚਾਹੁੰਦੇ। ਇੱਥੇ ਕੋਈ ਬੱਚਾ ਆਏ, ਅਸੀਂ ਉਹਨਾਂ ਕੋਲ ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਆਫ ਕਾਸਟ ਆ। ਬੱਚਾ ਆਏ, ਟ੍ਰੇਨਿੰਗ ਕਰੇ, ਜੇ ਬੱਚਾ ਵਧੀਆ ਹੋ ਜਾਂਦਾ, ਮੈਡਲ ਅੱਗੇ ਮੈਡਲ ਆਉਣ ਦੇ ਚਾਂਸ ਹੋ ਜਾਂਦੇ। ਅਸੀਂ ਉਹਨੂੰ ਸਾਈ ਦੇ ਵਿੱਚ ਪ੍ਰਮੋਟ ਕਰਦੇ ਹਾਂ, ਸਾਈ 'ਚ ਰੱਖ ਦਿੰਦੇ ਹਾਂ। ਸਾਈ ਤੋਂ ਵੀ ਅੱਗੇ ਉੱਤੇ ਸਾਈ ਦੇ ਵਿੱਚ STC scheme ਸਾਡੀ, STC ਤੋਂ ਉੱਪਰ ਸਕੀਮ ਹੈਗੀ ਆ NCOE।
ਨਹੀਂ।
ਸਾਈ ਦੇ ਵਿੱਚ 300 ਰੁਪਇਆ ਪਰ ਬੱਚੇ ਨੂੰ ਡਾਈਟ ਮਿਲਦੀ ਆ ਇੱਕ ਦਿਨ ਦੀ।
ਅੱਛਾ,
NCOE ਦੇ ਵਿੱਚ 800 ਰੁਪਇਆ ਪਰ ਬੱਚਾ ਡਾਈਟ ਆ। ਇਹ ਤੋਂ ਵੀ ਗਾਂਹ ਜਾਂਦਾ। ਅਸੀਂ ਤੇ ਬੱਚੇ ਨੂੰ ਕਹਿੰਦੇ ਕਿ ਜਿੰਨੇ ਜਿੰਨੇ ਲਾਗੇ ਬੱਚੇ ਹੈਗੇ, ਕੋਈ ਘੱਟੋ ਘੱਟ ਤੁਸੀਂ ਇੱਥੇ ਆਓ, ਬਾਦਲ ਪਿੰਡ ਆਓ, ਇੱਥੇ ਦਸ਼ਮੇਸ਼ ਗਰਲਸ ਕਾਲਜ ਆ, ਉਹਦੇ ਵਿੱਚ ਸਾਡਾ ਸੈਂਟਰ ਚੱਲਦਾ ਪਿਆ।
ਆ ਕੇ ਬਾਦਲ ਪਿੰਡ ਆ।
ਤੁਹਾਨੂੰ ਇਕਵਿਪਮੈਂਟ ਦਿੱਤੇ ਜਾਊਗਾ, ਤੁਹਾਨੂੰ ਫ੍ਰੀ ਟ੍ਰੇਨਿੰਗ ਦਿੱਤੀ ਜਾਊ, ਤੁਹਾਨੂੰ ਕੰਪੀਟੀਸ਼ਨ ਦੱਸੇ ਜਾਣਗੇ।
ਨਹੀਂ, ਮੈਂ ਸਾਨੂੰ ਮੰਨ ਲਓ ਜੇਕਰ ਬਾਦਲ ਪਿੰਡ ਦੇ ਨਾਲ ਕਿਤੇ ਹੋਰ ਪਿੰਡ ਤੋਂ ਜਾ ਕੇ, ਖਾਸ ਕਰਕੇ ਕੁੜੀਆਂ ਵਾਸਤੇ ਹੈ ਨਾ ਇਹ, ਤੇ ਮਤਲਬ ਕਿਤੋਂ ਵੀ ਆ ਵੀ ਕੁੜੀਆਂ ਜਿਹੜੀਆਂ ਕਿਸੇ ਵੀ ਪਿੰਡ ਦੀਆਂ ਆ ਕੇ ਇੱਥੇ ਜਿਹੜਾ ਹੈਗਾ ਟ੍ਰੇਨਿੰਗ ਲੈ ਸਕਦੀਆਂ?
ਹਾਂਜੀ ਹਾਂ, ਆਹ ਟ੍ਰੇਨਿੰਗ ਲੈ ਸਕਦੀ ਹੈ। ਇੱਥੇ ਸ਼ੂਟਿੰਗ ਏਰੀਆ ਸਾਡੇ ਕੋਲ, ਸ਼ੂਟਿੰਗ ਰੇਂਜ ਆ, ਹਾਕੀ ਆ, ਐਥਲੈਟਿਕਸ ਆ, ਵਾਲੀਬਾਲ ਆ, BOXING ਆ। ਕਿਸੇ ਨੂੰ ਮਨਾ ਹੀ ਨਹੀਂ ਕਿਸੇ ਨੂੰ, ਜਿਹੜਾ ਮਰਜ਼ੀ ਆਏ।
ਕਿਸੇ ਵੀ ਗੇਮ 'ਚ ਬਕਾਇਦਾ ਸਭ ਥਾਂ ਕੋ।
ਹਾਂਜੀ, ਉਹ ਬੱਚੇ ਦੀ ਏਜ ਹੋਣੀ ਚਾਹੀਦੀ ਆ, ਉਹਦੀ ਆਪਣੀ ਲਗਨ ਹੋਣੀ ਚਾਹੀਦੀ ਆ। ਉਹ ਬੱਚਾ ਇੱਥੇ ਆਏ, ਉਹਨੂੰ ਫ੍ਰੀ ਆਫ ਕਾਸਟ ਟ੍ਰੇਨਿੰਗ ਦਿੱਤੀ ਜਾਊਗੀ, ਉਹਨੂੰ ਕੰਪੀਟੀਸ਼ਨ ਖਿਲਾਏ ਜਾਣਗੇ। ਔਰ ਕਿੰਨੇ ਬੱਚਿਆਂ ਨੂੰ ਪੇਰੈਂਟਸਾਂ ਨੂੰ ਪਤਾ ਨਹੀਂ ਐਕਚੁਅਲੀ ਨਾ, ਇੱਕ ਮਾਨਤਾ ਪ੍ਰਾਪਤ ਖੇਡਾਂ ਹੈਗੀਆਂ, ਇੱਕ ਬਿਨਾਂ ਮਾਨਤਾ ਪ੍ਰਾਪਤ ਖੇਡਾਂ। ਉਹ ਬੱਚੇ ਉਹ ਕਰਦੇ ਆ, ਉਹਨਾਂ ਦੀ ਗ੍ਰੈਡੇਸ਼ਨ ਨਹੀਂ ਹੁੰਦੀ, ਉਹ ਫਿਰ ਬਾਅਦ ਚੋਂ ਬੱਚੇ ਕਹਿੰਦੇ ਯਾਰ ਸਾਡੀ ਗ੍ਰੈਡੇਸ਼ਨ ਨਹੀਂ, ਉਹ ਰੌਲਾ ਪਾਉਂਦੇ ਆ। ਇੱਥੇ ਬੱਚਾ ਆਏ, BOXING ਕਰੇ, ਆ ਜਿਹੜੀ ਹਾਕੀ ਕਰੇ, ਵਾਲੀਬਾਲ ਕਰੇ, ਐਥਲੈਟਿਕਸ ਕਰੇ, ਇਹਦੇ ਤੁਸੀਂ ਸਟੇਟ ਡਿਸਟ੍ਰਿਕਟ ਦੇ ਵੀ ਤੁਸੀਂ 3-4 ਸਾਲ ਖੇਡ ਕੇ ਸਰਟੀਫਿਕੇਟ ਲੈ ਲਓ ਨਾ ਗੋਲਡ ਦੇ, ਉਹਦਾ ਵੀ CD grade ਮਿਲ ਜਾਂਦਾ। ਉਹ ਕਿਤੇ ਵੀ ਤੁਸੀਂ ਅਪਲਾਈ ਕਰੋ, ਤੁਹਾਨੂੰ ਜੋਬ ਦਾ ਤੁਹਾਨੂੰ ਓਪਰਚੁਨਿਟੀ ਮਿਲੂਗੀ। ਸੋ ਇਹ ਚੀਜ਼ਾਂ ਬਹੁਤ ਨੇ, ਕਈਆਂ ਨੂੰ ਪਤਾ ਨਹੀਂ, ਬੰਦਿਆਂ ਨੂੰ ਪਤਾ ਹੀ ਨਹੀਂ ਕਿ ਕਿੱਦਾਂ ਕਿੱਦਾਂ ਗਾਈਡ ਕਰਦੇ ਨਹੀਂ ਸਹੀ। ਲੋਕੀ ਦੂਜੀਆਂ ਗੇਮਾਂ ਕਰੀ ਜਾਂਦੇ, ਕੋਈ ਕਿਤੇ ਜਿੱਦਾਂ ਸਕੇਟਸ ਆ, ਸਕੇਟਸ ਬੰਦੇ ਕਰਦੇ ਆ, ਮੈਨੂੰ ਪਤਾ ਨਹੀਂ ਉਹਦੀ ਗ੍ਰੈਡੇਸ਼ਨ ਹੈਗੀ ਕਿ ਨਹੀਂ ਹੈਗੀ, ਕਿਉਂਕਿ ਸਾਡੇ ਇਸ ਏਰੀਆ ਦੇ ਵਿੱਚ ਕਿਸੇ ਸਕੇਟਸ ਤੇ ਕਰਨ ਆਉਣਾ ਨਹੀਂ ਇੱਥੇ। ਹੁਣ ਇੱਥੇ ਤੇ ਹੁਣ ਇਹੀ ਆ ਕਿ ਬੰਦਾ ਆਏ, ਬੱਚਾ ਤੇ ਸਪੋਰਟਸ ਨੂੰ ਮੈਂ ਕਿਸੇ ਨੂੰ ਮਾੜਾ, ਸਪੋਰਟਸ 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 ਹੀ ਆ, ਪਰ ਜਦੋਂ ਸਾਡੀ ਉਹ ਪ੍ਰੋਫੈਸ਼ਨਲ ਲਾਈਫ ਬਣ ਜਾਂਦੀ ਹੈ ਨਾ, ਫਿਰ ਉਹਨੂੰ ਅੱਗੇ ਆ ਕੇ ਦਿੱਕਤ ਦਿੰਦੀ ਆ। ਹੁਣ ਮੈਂ BOXING ਕਰਨ ਗਿਆ ਘਰੋਂ, ਮੈਂ ਕਰਨ ਗਿਆ, ਜਦੋਂ ਮੈਂ ਤੇ ਸ਼ੌਂਕ ਨੂੰ ਕਰਨ ਗਿਆ, ਪਰ ਮੇਰਾ ਤੇ ਉਹ ਪ੍ਰੋਫੈਸ਼ਨਲ ਬਣ ਗਿਆ।
ਸੋ ਮਤਲਬ
ਮੈਂ ਕਿਸੇ ਕੰਪੀਟੀਸ਼ਨ ਚੱਲ ਗਿਆ, ਉੱਥੇ ਹਾਰ ਗਿਆ। ਪਹਿਲੀ ਵਾਰ ਗਿਆ ਤੇ ਮੈਂ ਹਾਰ ਗਿਆ, ਬਸ ਫਿਰ ਜਨੂਨ ਆ ਗਿਆ ਕਿ ਮੈਂ ਹੁਣ ਅਗਲੀ ਵਾਰ ਤੇ ਜਿੱਤਣਾ ਹੈ। ਬਸ ਉਹ ਜਿੱਤ ਦੇ ਚੱਕਰ 'ਚ ਡੇ ਬਾਈ ਡੇ ਪ੍ਰੈਕਟਿਸ ਕਰਨੀ, ਅੱਗੇ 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 ਕਰਦੇ ਕਰਦੇ, ਤੇ ਮੈਂ ਕਦੀ ਸੋਚਿਆ ਨਹੀਂ ਮੈਂ ਕੋਚ ਲੱਗਾਂਗਾ, ਤਾਂ ਤੁਹਾਡੇ ਸਾਹਮਣੇ ਹੀ ਆ।
ਸੋ ਦਸ਼ਮੇਸ਼ ਗਰਲ ਕਾਲਜ ਦੇ ਵਿੱਚ ਤੁਸੀਂ ਆ ਕੇ ਜਿਹੜਾ ਆਪਾਂ ਕਰਕੇ ਬਠਿੰਡਾ, ਮੁਕਤਸਰ ਜਾਂ ਜਿੰਨੇ ਵੀ ਕਿਤੋਂ ਵੀ ਆ ਕੇ ਕੋਈ ਵੀ ਜਿਹੜੀ ਧੀ ਆ ਹਨਾ, ਤਾਂ ਇੱਥੇ ਆ ਕੇ ਜਿਹੜਾ ਹੈਗਾ ਜਿੰਨੀਆਂ ਵੀ ਗੇਮਾਂ ਇੱਥੇ ਕਰਾਈਆਂ, ਸ਼ੂਟਿੰਗ ਆ, ਚਾਹੇ BOXING ਆ, ਠੀਕ ਆ, ਤੇ ਚਾਹੇ ਹਾਕੀ ਆ, ਜਿੰਨੀਆਂ ਵੀ ਗੇਮਾਂ ਕੋਈ ਵੀ ਆ ਕੇ ਫ੍ਰੀ ਲਾਂਸ ਇੱਥੇ ਆ ਕੇ ਜਿਹੜੇ ਪ੍ਰੈਕਟਿਸ ਕਰ ਸਕਦਾ ਹੈ ਨਾ
ਹਾਂਜੀ ਬਿਲਕੁਲ। ਆ ਸਾਰੇ ਇਕਵਿਪਮੈਂਟ ਦੇਖੋ ਬੱਚੇ ਪਾ ਰਹੇ ਆ, ਇਹ ਸਾਰੇ ਕੋਈ ਇਹਨਾਂ ਦਾ ਆਪਣਾ ਥੋੜੀ ਆ, ਇਹ ਸਾਰੇ ਅਸੀਂ ਪ੍ਰੋਵਾਈਡ ਕਰਦੇ ਬੱਚਿਆਂ ਨੂੰ।
ਜੀ। ਅੱਛਾ, ਇਕਵਿਪਮੈਂਟ ਵੀ ਤੁਸੀਂ ਦਿੰਦੇ ਹੋ?
ਆ ਸਾਰਾ ਹੈਡ ਗਾਰਡ ਆ, ਨਵੇਂ ਇਕਵਿਪਮੈਂਟ ਆ, ਗਲਵਸ ਹਨਾ ਜੀ। ਗਲਵਸ ਜਿੰਨੇ ਚਿਰ ਗਲਵਸ ਦੀ ਲਾਈਫ ਹੈਗੀ ਆ, ਮੰਨ ਲਓ ਉਹਨੇ 4 ਮਹੀਨੇ ਚੱਲਣਾ, 4 ਮਹੀਨੇ ਬਾਅਦ ਗਲਵਸ ਚੇਂਜ ਹੋਏ ਨਾ। ਆਹ ਗਲਵਸ ਦੀ ਏਡਾ ਮੋਟਾਪਾ ਆ, ਇਹਦੇ ਨਾਲ ਦੱਸੋ ਕਿੱਥੇ ਨੱਕ ਟੁੱਟ ਜੂ ਬੰਦੇ ਦਾ,
ਅੱਛਾ,
ਹਨਾ ਜੀ। ਸੋ ਲੋਕਾਂ ਨੇ ਗਲਤ ਫਹਿਮੀਆਂ ਪਾਈਆਂ ਹੋਈਆਂ ਕਿ ਹਾਂ ਵੀ BOXING 'ਚ ਨਾ ਜਾਇਓ ਵੀ ਸੱਟ ਲੱਗ ਜਾਂਦੀ ਆ, ਹਨਾ।
ਹਾਂ ਵੀ ਇੱਥੇ ਵੱਜਾ ਤਾਂ ਔਖਾ ਹੋ ਜਾਣਾ ਹੈ।
ਹਾਂ, ਇਹ ਤੁਹਾਡੇ ਸਾਹਮਣੇ ਹੁਣ ਕੁੜੀਆਂ ਨੇ ਦੇਖਿਓ, ਤੁਹਾਡੇ ਸਾਹਮਣੇ ਖੇਡਣਾ ਉਹਨਾਂ ਨੇ ਹੁਣੇ ਹੀ।
ਤੇ ਜਿਹੜੇ ਇਹ ਮਤਲਬ ਇਹ ਬੁੱਲਾਂ 'ਚ ਪਾਇਆ
ਇਹ ਗਮਸ਼ੀਟ ਆ ਐਕਚੁਅਲੀ, ਜਦੋਂ ਇਹ ਬੇਟਾ ਕੱਢੀ ਗਮਸ਼ੀਟ ਕੱਢ ਆਪਣੀ ਬਾਹਰ।
ਕੱਢਿਓ ਇੱਕ ਵਾਰੀ ਪੁੱਤ, ਕੱਢ ਕੇ ਬਾਹਰ ਦਿਖਾਈਏ। ਅੱਧੇ ਕਹਿੰਦੇ ਵੀ ਦੰਦ ਹੀ ਟੁੱਟੇ ਪਾਈ ਫਿਰਦੇ।
ਨਹੀਂ ਨਹੀਂ, ਮੈਂ ਉਹੀ ਕਹਿੰਦਾ ਲੋਕੀ ਗਲਤ ਬੋਲਦੇ ਆ। ਇਹ ਕੀ ਆ ਦੇਖੋ, ਹੁਣ ਇਹ ਬੱਚਾ ਗਮਸ਼ੀਟ ਕੱਢ ਬੱਟ ਬਾਹਰ, ਹੁਣ ਇਹ ਬੱਚੇ ਨੇ ਗਮਸ਼ੀਟ ਕੱਢੀ ਆ, ਹੁਣ ਇਹ ਪੰਚੇ ਤੇ ਐ ਵੱਜੇਗਾ ਇਦਾਂ ਜਾ ਕੇ ਨਾ, ਉਹ ਟੁੱਕ ਲੱਗਣ ਦੇ ਅੰਦਰ ਕੱਟ ਲੱਗ ਸਕਦਾ।
ਮਤਲਬ ਆਪਾਂ ਕਹਿੰਦੇ ਬੁੱਲ ਤੇ ਕੱਟ ਵੱਜ ਸਕਦਾ ਹਨਾ।
ਹਾਂ, ਹੁਣ ਜਿੱਦਾਂ ਇਹ ਗਮਸ਼ੀਟ, ਹਾਂ ਇਹ ਪਾ ਲਿਆ, ਗਮਸ਼ੀਟ ਪਾ ਲਈ ਆ, ਹੁਣ ਦੋਨਾਂ ਦੰਦਾਂ ਦੇ ਵਿੱਚ ਘਰ ਨਹੀਂ ਹੈ, ਮਾਸ ਨਹੀਂ ਆਊਗਾ। ਐ ਕਰ ਬੇਟਾ, ਹਾਂ ਕੱਟ ਤੋਂ ਬਚਾਅ ਹੋਊਗਾ।
ਅੱਛਾ, ਕੱਟ ਤੋਂ ਬਚਾਅ ਆ ਜਾਂਦਾ। ਮੈਂ ਤਾਂ ਕਹਿੰਦਾ ਵੀ ਕਿਤੇ ਦੰਦ
ਹਾਂ ਹਾਂ, ਔਰ ਨਾਲੇ ਇਹ ਸਾਡਾ ਲੌਕ ਹੋਇਆ ਪਿਆ ਇੱਥੇ, ਅਸੀਂ ਖੁੱਲਾ ਜੇ ਗਮਸ਼ੀਟ ਨਹੀਂ ਹੋਊਗੀ, ਖੁੱਲਾ ਰੱਖ ਕੇ ਖੇਡਾਂਗੇ, ਉਹ ਹਿੱਲਣ ਦੇ ਚਾਂਸ ਆ, ਹਿੱਲ ਸਕਦਾ। ਇਹਨੂੰ ਬੰਦਾ ਫੜ ਕੇ ਰੱਖਦਾ ਔਰ ਉਹਦੇ ਨਾਲ ਇਹਨੂੰ ਬਚਾਅ ਆ ਇੰਜਰੀ ਤੋਂ। ਇਸ ਕਰਕੇ ਹੁਣ ਇਹ ਗਮਸ਼ੀਟ ਤੇ ਹਾਕੀ ਦੇ ਵਿੱਚ ਵੇਖਿਓ, ਸਾਰੇ ਆਸਟ੍ਰੇਲੀਅਨ ਹਾਕੀ ਦੇ ਵਿੱਚ ਗਮਸ਼ੀਟ ਪਾ ਕੇ ਖੇਡਦੇ ਆ। ਹੁਣ ਤੇ ਲਾਜ਼ਮੀ ਕਰਤੀ, ਫੁੱਟਬਾਲਰ ਗਮਸ਼ੀਟ ਪਾ ਕੇ ਖੇਲਣ ਡੇ ਆ, ਔਰ ਰਗਬੀ ਖੇਡਦੇ ਆ, ਉਹ ਗਮਸ਼ੀਟ ਪਾ ਕੇ ਖੇਡਦੇ ਆ। ਗਮਸ਼ੀਟ ਇੱਕ ਚੰਗੀ ਚੀਜ਼ ਆ। ਤੂੰ ਪੰਚ ਮਾਰ ਦਾ ਮਾਰ ਮਾਰ, ਇੱਕ ਮਿੰਟ, ਤੂੰ 50 ਮਾਰਨੇ ਗਿਣ ਕੇ।
ਇਹਦੇ ਚ ਮਾਰਨਾ ਕੀ ਮਿਲਦਾ ਗਿਣ ਕੇ
ਹਾਂ ਗਿਣ ਕੇ ਮੈਂ, ਹਾਂ ਸਪੀਡ ਮਾਰ, 1 2 ਸਪੀਡ ਮਾਰ, 4 5 6 7 8 9 10 11 12 13 14 15 16 17 18 19 20 21 22 23 24 25 26 27 28 30 31 32 33 34 35 36 37 38 41 40 41 42 43 44 45 46 47 48 49 50।
ਹੋ ਗਏ।
ਕੀ ਹੋਇਆ ਹੁਣ ਦੱਸ? ਨਹੀਂ ਸਾਹ ਦੱਸਾਂ।
ਹਾਂ, ਸਾਹ ਚੜ ਗਿਆ।
ਬਸ ਇਹੀ ਚੀਜ਼ ਆ ਕਿ ਇਹ ਇਹਨੂੰ ਪਾਵਰ ਚ ਜਨਰੇਟ ਕਰਨ ਵਾਸਤੇ, ਇੰਡੋਰੈਂਸ ਜਨਰੇਟ ਕਰਨ ਵਾਸਤੇ, ਰੱਖਣ ਵਾਸਤੇ। ਹਾਂ, ਸਾਹ ਨਹੀਂ ਨਾ ਸੁੱਖੀ ਸਾਹ, ਸਾਹ ਨਹੀਂ ਚੱਲਦਾ ਪਿਆ। ਇਹ ਕੋਟਲੀ ਵੀ ਤਾਂ ਵੇਖੋ, ਸਾਹ ਨਹੀਂ, ਇਹਨੇ ਗਿਣ ਕੇ 50 ਮਾਰੇ ਹੋਣੇ, ਉਹ ਵੀ ਖਲੋ ਕੇ। ਤੇ ਅਸੀਂ ਤੇ ਐ ਮੂਵਮੈਂਟ ਕਰਕੇ ਪੂਰਾ ਭੱਜ ਦੌੜ ਕੇ ਇਹਨੂੰ ਮਾਰਨੇ। ਦੇਖੋ ਤੁਸੀਂ ਆਪ ਦੱਸੋ ਕਿੱਦਾਂ ਦੀ ਫੀਲ ਆ ਰਹੀ ਹੈ। ਇਹ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਫਿਟਨੈਸ ਦਿੰਦਾ।
ਇਹ ਵੀ ਗੱਲ ਇਹ ਮੈਂ ਤਾਂ ਕਿਤੇ ਜਿਹੜਾ ਹੱਥ ਪੱਕੇ ਕਰਨ ਵਾਸਤੇ ਹੁੰਦਾ ਹੈ ਨਾ।
ਹੱਥ ਉੱਤ ਪੱਕੇ ਨਹੀਂ, ਇਹ ਸ਼ੋਲਡਰ 'ਚ ਜਾਨ ਆਊਗੀ, ਵਧੀਆ ਇੰਡੋਰੈਂਸ ਬਣਦੀ ਆ। ਪਾਣੀ ਪਿਆਓ ਪਹਿਲਾਂ ਵੀਰ ਨੂੰ, ਪਾਣੀ ਪਿਆ।
ਨਹੀਂ, ਮੰਨ ਲਓ ਇਹਦੇ ਮਾਰਨਾ ਬੰਦੇ ਦੇ ਪੰਚ ਜਿਹੜਾ ਹੈਗਾ ਸਿਰ 'ਚ ਹੀ ਹੁੰਦਾ ਇਹ ਮੋਢੇ ਤੇ?
ਨਹੀਂ, ਇਹ ਦੇਖੋ, ਉਹ ਲੱਭਿਆ ਲੋਰਡਸ ਲਿਖਿਆ ਨਾ ਉੱਪਰ, ਉੱਥੋਂ ਲੈ ਕੇ ਥੱਲੇ ਇਹ ਨਾਭੀ ਜਿਹੜੀ ਹੁੰਦੀ ਧੁੰਨੀ, ਇਹ ਸਾਡਾ ਟਾਰਗੇਟ ਏਰੀਆ ਆ ਸ਼ੋਲਡਰ।
ਹਾਂ ਹਾਂ ਹਾਂ। ਫਿਰ ਉਹ ਥੱਲੇ ਕਿਉਂ ਨਹੀਂ ਮਾਰਦੇ, ਸਾਰੇ ਮੂੰਹ ਤੇ ਕਿਉਂ ਮਾਰਦੇ?
ਮਤਲਬ ਕਿ ਨਾ ਐਕਚੁਅਲੀ ਕੀ ਆ ਕਿ ਇਹ ਜਿਹੜੀ ਆ ਚਿੰਨ ਆ ਨਾ, ਇਹ ਥੋੜੀ ਸਾਡੀ ਵੀਕ ਹੁੰਦੀ ਆ ਤੇ ਬਾਕਸਰ ਦਾ ਟਾਰਗੇਟ ਚਿੰਨ ਰੱਖਿਆ ਹੁੰਦਾ ਕਿ ਚਿੰਨ ਤੇ ਮਾਰਨਾ। ਲੱਭਦਾ ਉਹਨੂੰ ਸਾਹਮਣਾ ਫੇਸ ਹੀ ਆ। ਬੋਡੀ ਤੇ ਮਾਰਨ ਵਾਸਤੇ ਬੜੀ ਐਕੂਰੇਸੀ ਚਾਹੀਦੀ ਆ। ਬੋਡੀ ਤੇ ਮਾਰਨ ਵਾਸਤੇ ਥੱਲੇ ਝੁਕਣਾ ਪੈਣਾ, ਜੇ ਝੁਕਾਂਗੇ ਉਹ ਅੰਗੂਠਾ ਪੰਚ ਉਹ ਵੀ ਮਾਰੂ ਨਾ ਅਗਲਾ, ਉਹ ਵੀ ਤਾਂ ਕਰੋ ਖੇਲਣਾ ਆ।
ਤੇ ਚੈੱਕ ਤੇ ਮੰਨ ਲਾ ਚੈੱਕ ਤੇ ਮਾਰਨਾ ਕਿਵੇਂ ਹੁੰਦਾ?
ਜੇ ਆਹ ਮਾਰੇ, ਇਹ ਪਿੱਛੇ ਦੇਖਿਆ ਨਾ ਜਿਹੜਾ ਆਪਣੇ ਚਿੰਨ ਆ, ਆਹ ਪਿੱਛੇ ਮੈਡੂਲਾ ਜੁੜੀ ਆ, ਜਦੋਂ ਇਹ ਇੱਥੇ ਲੱਗਦਾ ਪੰਚ ਤੇ ਮੈਸੇਜ ਕਨਵੇ ਬੰਦ ਹੋ ਜਾਂਦਾ।
ਹੂੰ ਹੂੰ
ਉਹ ਪਿੱਛੇ ਸਪਾਈਨਲ ਕੋਰਡ ਜੁੜੀ ਹੁੰਦੀ ਹੈ ਮੈਡੂਲਾ ਨਾਲ, ਉਹ ਪਿੱਛੇ ਸਾਨੂੰ ਮੈਸੇਜ ਕਨਵੇ ਕਰਨਾ ਬੰਦ ਕਰ ਦਿੰਦਾ, ਨਾਲੇ ਬੰਦਾ ਥੱਲੇ ਅਨਕੌਂਸ਼ੀਅਸ 10 ਸੈਕਿੰਡ।
ਅਣਕੌਂਸੇ ਇੱਕ ਇੱਕ ਪੰਚ 'ਚ ਬੰਦਾ ਜਿੱਤ ਜਾਂਦਾ ਮੰਨ
ਹਾਂ ਹਾਂ। ਸੋ ਆ ਸਾਡੀ ਟੋਟਲ ਮਿਲਾ ਕੇ 9 ਮਿੰਟ ਦੀ ਗੇਮ ਆ। ਪਾਣੀ ਪੀਓ ਪਤਾ। 9 ਮਿੰਟ ਦੀ ਗੇਮ ਆ ਤੇ 9 ਮਿੰਟ ਨੂੰ ਅਸੀਂ ਕਰਨ, 9 ਮਿੰਟ ਅਸੀਂ ਕਰਨ ਵਾਸਤੇ ਸਾਰਾ ਸਾਲ ਬਸ ਐ ਪ੍ਰੈਕਟਿਸ ਕਰੀ, ਦੌੜਨਾ ਭੱਜਣਾ।
ਇੱਥੇ ਇੱਥੇ
ਸਵੇਰੇ ਸੈਚਰਡੇ ਨੂੰ ਅਸੀਂ ਘੱਟੋ ਘੱਟ 7-8 ਕਿਲੋਮੀਟਰ ਰਨਿੰਗ ਕਰਨੀ ਹੁੰਦੀ ਆ। ਸੋ ਇਹ ਬਸ 9 ਮਿੰਟ ਨਾਕਆਊਟ ਗੇਮ ਆ। ਇੱਕ ਵਾਰ ਹਾਰ ਗਏ ਤੇ ਕੰਪੀਟੀਸ਼ਨ ਤੋਂ ਬਾਹਰ।
ਮਤਲਬ ਲੀਗ ਮੁਕਾਬਲੇ ਨਹੀਂ ਹੈ।
ਹਾਂ, ਮੰਨ ਲਓ ਪੂਰਾ ਪੰਜਾਬ ਆ, ਕਿੰਨੀ ਡਿਸਟ੍ਰਿਕਟਾਂ ਆ, ਉਹ ਸਾਰੀ ਡਿਸਟ੍ਰਿਕਟਾਂ 'ਚੋਂ ਇੱਕ ਇੱਕ ਬਾਕਸਰ ਆਉਂਦਾ। 18 ਬਾਕਸਰ ਵੀ ਆਏ, ਪਹਿਲਾਂ 18 ਚੋਂ ਲੜਾਂਗੇ, 9 ਨੌਆਂ 'ਚ ਫੇਰ ਲੜਾਂਗੇ, 4 5 ਰਹਿ ਗਏ, 4 'ਚ ਫੇਰ ਲੜਾਂਗੇ, 2 ਰਹਿ ਗਏ, ਦੋਵਾਂ 'ਚ ਫੇਰ ਲੜਾ, ਫੇਰ ਕਿਤੇ ਗੋਲਡ ਮੈਡਲ ਆਉਂਦਾ।
9 ਰਹਿ ਗਏ।
ਸੋ ਸਾਰਾ ਡਾਈਟ, ਕਮ ਔਨ ਬਾਕਸ, ਇਹਦਾ ਡਾਈਟ ਪਲਾਨ ਸਾਰਾ ਹੀ ਸਾਡੇ ਨਾ ਸਾਈ ਦੇ ਵਿੱਚੋਂ ਸਾਡੇ ਡਾਈਟੀਸ਼ੀਅਨ ਨੇ, ਉਹ ਇਹਨਾਂ ਦਾ ਆਪਾਂ ਬਣਾਇਆ ਹੁੰਦਾ ਸਾਰਾ ਹੀ, ਜਿੱਦਾਂ ਵੀ ਆ ਕਿ ਇਹਨਾਂ ਨੂੰ ਕਿੱਦਾਂ ਹੁਣ ਜਾਂਦੇ ਟ੍ਰੇਨਿੰਗ ਤੋਂ ਬਾਅਦ ਇਹਨਾਂ ਨੂੰ ਨਿੰਬੂ ਪਾਣੀ ਮਿਲ ਜਾਣਾ, ਜੂਸ ਮਿਲ ਜਾਣਾ, ਰਾਤੀ ਮੰਡੇ ਨੂੰ ਕੀ ਖਾਣ ਨੂੰ ਮਿਲਣਾ ਆ, ਉਹ ਸਾਰਾ ਡਾਈਟ ਪਲਾਨ ਬਣਾਇਆ ਹੁੰਦਾ।
ਇਹਦਾ ਡਾਈਟ ਪਲਾਨ ਫਿਰ ਕੀ ਰਹਿੰਦਾ ਨਾ?
ਜਦੋਂ ਹੁਣ ਆਉਣ ਤੋਂ ਪਹਿਲਾਂ ਇਹਨਾਂ ਨੇ ਕਾਰਬੋਹਾਈਡਰੇਟਸ ਲਏ ਹੋਣਗੇ ਕਿ ਐਨਰਜੀ ਮਿਲਦੀ ਰਹੇ, ਜਾਣ ਤੋਂ ਬਾਅਦ ਪ੍ਰੋਟੀਨ ਲੈਣੀ ਇਹਨਾਂ ਨੇ, ਹਾਂ ਰਿਕਵਰੀ ਹੋਏ।
ਓਕੇ, ਤਾਂ ਕਿ ਮਸਲ ਰਿਕਵਰ ਹੋ ਜਾਣਾ। ਮੰਨ ਲਓ ਇਹ ਥੋੜਾ ਦੱਸੋ ਵੀ ਮੰਨ ਲਓ ਕਿਹੜੇ ਮੰਨ ਲਓ ਕਾਰਬੋਹਾਈਡਰੇਟ ਐਨਰਜੀ ਮਿਲਦੀ ਹੈ, ਪ੍ਰੋਟੀਨ?
ਹਾਂ, ਕਾਰਬੋਹਾਈਡਰੇਟਸ ਕੀ ਆ ਕਿ ਸੋਰਸ ਆਫ ਐਨਰਜੀ ਆ ਇਹ। ਅਸੀਂ ਜਦੋਂ ਆਉਂਦੇ ਹਾਂ ਟ੍ਰੇਨਿੰਗ ਤੋਂ ਪਹਿਲਾਂ, ਜਿੱਦਾਂ ਕੇਲਾ ਖਾ ਲਿਆ ਇੱਕ ਅੱਧਾ, ਕੋਈ ਇਹੋ ਜਿਹੀ ਚੀਜ਼ ਲੈ ਲਈ ਕਿ ਜਿਹਦੇ ਨਾਲ ਅਸੀਂ ਐਨਰਜੀ, ਜਿੱਥੇ ਅਸੀਂ 5 ਮਿੰਟ ਟ੍ਰੇਨਿੰਗ ਕਰਨੀ ਉਹ ਅਸੀਂ 7 ਮਿੰਟ ਟ੍ਰੇਨਿੰਗ ਕਰਾਂਗੇ।
ਓਕੇ।
ਸੋ ਇਹ ਆ ਨਾਲ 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 ਲਿਕੁਇਡ ਫਾਰਮ ਦੇ ਵਿੱਚ ਕੋਈ ਨਾ ਕੋਈ ਜਿੱਦਾਂ ਪਾਣੀ ਪੀਂਦੇ ਰਹਿੰਦੇ ਆ, ਉਹ ਸਾਡੇ ਮਸਲਾਂ ਤੱਕ ਮਿਲਦਾ ਰਹਿੰਦਾ, ਮਸਲ ਸਾਨੂੰ ਐਨਰਜੀ ਦਿੰਦੇ ਰਹਿੰਦੇ ਆ ਤੇ ਅਸੀਂ ਅੱਗੇ ਵਧਦੇ ਰਹਿੰਦੇ ਆ।
ਤੇ ਕਿੰਨਾ ਮੰਨ ਲਓ ਇੱਕ ਖਿਡਾਰੀ ਵਾਸਤੇ ਕਿੰਨਾ ਜਿਹੜਾ ਹੈਗਾ, ਮੰਨ ਲਓ ਇਹਨਾਂ ਦੀ ਉਮਰ ਆ 16 ਸਾਲ, ਕਿੰਨਾ ਉਹਨੂੰ ਪਾਣੀ ਚਾਹੀਦਾ, ਕਿੰਨਾ ਇਹ ਸਾਰਾ ਕੁਝ ਪਲਾਨ ਹੁੰਦਾ?
ਦੇਖੋ ਪਾਣੀ ਤੇ ਦੇਖੋ ਅਗਰ ਨਾਰਮਲ ਬੰਦਾ ਵੀ 2-3 ਲੀਟਰ ਦਾ ਪਾਣੀ ਪੀਂਦਾ, ਇਹਨੂੰ ਸਗੋਂ ਜ਼ਿਆਦਾ ਚਾਹੀਦਾ ਆ। ਜੇ ਪਾਣੀ ਨਾ ਜ਼ਿਆਦਾ ਪੀਣਗੇ, ਦੇਖੋ ਕਿੰਨਾ ਪਸੀਨਾ ਨਿਕਲਣਾ ਆ, ਹਨਾ। ਪਾਣੀ ਨਾ ਜ਼ਿਆਦਾ ਪੀਣਗੇ, ਮਸਲ ਕਰੈਂਪ ਸ਼ੁਰੂ ਹੋ ਜਾਣਗੇ, ਮਸਲ ਇਦਾਂ ਇਕੱਠੇ ਹੋਣੇ ਸ਼ੁਰੂ ਹੋ ਜਾਣਗੇ। ਸੋ ਇਹ ਤੇ 5-6 ਲੀਟਰ ਪਾਣੀ ਘੱਟੋ ਘੱਟ ਮੇਰੇ ਖਿਆਲ ਨਾਲ ਇਹ ਪੀਂਦੇ ਹੋਣਗੇ ਰੋਜ਼ ਦਾ, ਕਿਉਂਕਿ ਪਸੀਨਾ ਬਹੁਤ, ਸਵੇਰੇ ਟ੍ਰੇਨਿੰਗ ਕਰਨੀ, ਸ਼ਾਮੀ ਵੀ ਕਰਨੀ ਆ।
ਨਾਲ ਇਹ ਜਵਾਕ ਪੜ੍ਹਦੇ ਵੀ ਆ ਫਿਰ ਸਾਰੇ ਬੱਚੇ
ਹਾਂ, ਇਹ ਸਾਰੇ ਹੀ ਇੱਥੇ ਲੋਕ ਨਾਲ ਹੀ ਸਕੂਲ ਆ, ਸਰਕਾਰੀ ਸਕੂਲ ਨੇ ਇੱਥੇ, ਕੁਝ ਸਰਕਾਰੀ ਸਕੂਲ ਪੜ੍ਹਦੇ ਆ, ਕੁਝ ਇੱਥੇ ਦਸ਼ਮੇਸ਼ ਗਰਲਸ ਸਕੂਲ ਆ, ਉੱਥੇ ਪੜ੍ਹਦੇ ਆ। ਸੋ ਵੱਖਰੇ ਵੱਖਰੇ ਥਾਵਾਂ ਤੇ ਸਾਰੇ ਇਹਨਾਂ ਦੀ ਸਟੱਡੀ ਆ।
ਜਿਹੜੇ ਟ੍ਰੇਨਿੰਗ ਕਰਦੇ ਆ।
ਹਾਂ, ਇਹਨਾਂ ਸਟੱਡੀ ਦੇ ਪੈਸੇ ਵੀ ਸਾਈ ਅਲਾਓ ਕਰਦੀ, ਇਹਨਾਂ ਨੂੰ ਦਿੰਦੀ ਆ। ਮਾਰ, ਚੱਲ ਅੱਗੇ ਫਿਰ, ਚੱਲ, ਹਾਂ ਚੱਲ ਅੱਗੇ, ਚੱਲ ਚੱਲ ਅੱਗੇ, ਹਾਂ ਚੱਲ, ਖਿਲਾਰ ਦੇ, ਨਹੀਂ ਮਾਰਦੀ, ਖਿਲਾਰ ਦੇ, ਖਿਲਾਰ ਫਿਰ। ਆ ਆ ਆ ਆ ਸਕੋਰਿੰਗ, ਸਟਾਪ, ਆ ਸਕੋਰਿੰਗ। ਐਦਾਂ ਖਿਲਾਰ ਦੇ ਬਗਾਨੇ ਪੁੱਤ ਪੂਰਾ ਆਂ ਦੇ ਫੇਸ ਤੇ। ਹਾਂ, ਮੂਵਮੈਂਟ ਕਰ, ਆ ਹਾਂ, ਨਾ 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 ਨਾ, ਨਹੀਂ ਮਾਰਿਆ ਗਿਆ। ਚੱਲ ਚੱਲ, ਹਾਂ ਫੁੱਟਬਾਲ ਕਰ। ਬਾਲ ਨੂੰ ਨਹੀਂ ਮਾਰਨਾ, ਜਿਹੜੀ ਥੱਲੇ ਆ ਗਈ ਨਾ ਉਹਨੂੰ ਨਹੀਂ ਮਾਰਨਾ, ਠੀਕ ਆ। ਬੈਕ ਸਟੈਪ ਨਾਲੇ ਮੁੱਕਾ। ਹਾਂ, ਫਿਰ ਇੱਥੋਂ ਆਇਆ, ਇੱਥੋਂ ਤੇਰੇ ਫੇਸ ਵਾਲ ਆਂਦੇ। ਹਾਂ ਗੁੱਡ, ਹਾਂ ਹਾਂ, ਥੋੜੇ ਪਿੱਛੇ ਹਟ ਬਸ, ਹਾਂ ਗੁੱਡ। ਇਹ ਨਾ ਜਿਹੜਾ ਹੈਗਾ ਆ, ਇਹ ਬੈਗ ਆ, ਇਹ ਬੈਗ ਤੇ ਇਹਦੇ ਨਾਲ ਸਾਡੇ ਜਿਹੜੇ ਜਿਹਦਾ ਮੰਨ ਲਓ ਬੈਗ ਨੂੰ ਮੁੱਕਾ ਮਾਰ ਲੈਣਾ, ਇਦਾਂ ਹੀ ਬੰਦੇ ਤੇ ਮੁੱਕਾ ਵੱਜਣਾ ਸੇਮ ਹੀ। ਸੋ ਇਹਦੇ ਨਾਲ ਪਾਵਰ ਵੀ, ਸਟਰੈਂਥ, ਇੰਡੋਰੈਂਸ, ਸਾਰੀ ਚੀਜ਼ਾਂ ਇਹਦੇ ਨਾਲ ਇੰਪਰੂਵ ਹੁੰਦੀਆਂ। ਇਹ ਮਤਲਬ ਕਿ ਸਾਡੇ ਵਾਸਤੇ ਇੱਕ ਮਤਲਬ ਕਿ ਇੱਕ ਖਲੋਤਾ ਬੰਦਾ ਹੀ ਆ ਜਿਹੜਾ ਹਿੱਲਣ ਡਿਆ, ਅਸੀਂ ਉਹਨੂੰ ਮਾਰਨ ਦੀ ਪ੍ਰੈਕਟਿਸ ਕਰਨ ਡਏ ਆ।
ਮਤਲਬ ਇਹਦੇ ਨਾਲ ਸਟੈਮਿਨਾ ਵੀ ਇੰਪਰੂਵ ਹੁੰਦਾ।
ਸਟੈਮਨਾ, ਮੈਂ ਤੁਸੀਂ 50 ਮੁੱਕੇ ਮਾਰੇ ਨਾ, ਕਿੱਦਾਂ ਦਾ ਫੀਲ ਹੋਇਆ? ਬਸ ਹੁਣ ਇਹਨਾਂ ਨੇ 3 ਮਿੰਟ ਲਗਾਤਾਰ ਮਾਰਨੇ ਆ। 50 ਮੁੱਕੇ ਤੁਸੀਂ 10 ਸੈਕਿੰਡ ਨਹੀਂ ਮਾਰੇ ਹੋਣੇ, ਇਹ 3 ਮਿੰਟ ਲਗਾਤਾਰ ਮਾਰਨਗੇ। ਇਹਦੇ ਨਾਲ ਸਾਰੇ ਮੂਵ ਦੇਖੋ, ਪੰਚ ਆਇਆ, ਉਹਦੇ ਬੈਗ ਉੱਪਰ ਆਏਗਾ, ਕਿੱਦਾਂ ਪਿੱਛੇ ਨਿਕਲ ਕੇ ਮਾਰਿਆ ਉਹਨੇ, ਕਿੱਦਾਂ ਉੱਪਰ ਚੜ੍ਹ ਕੇ ਕਿੱਦਾਂ ਮਾਰਨਾ। ਇਹਦੇ ਬਸ ਇਹ ਸਾਡੇ ਵਾਸਤੇ ਟ੍ਰੇਨਿੰਗ ਆ, ਕਿੱਦਾਂ ਅਸੀਂ ਇਹਦੇ ਚ ਆਪਣੇ ਅੰਦਰ ਜਾਨ ਲੈ ਕੇ ਆਣੀ ਆ। ਜਿਹੜੀ ਜਾਨ ਆ ਬੈਗ ਦੇ ਪੰਚ ਵੱਜਣਾ, ਉਹੀ ਜਾਨ ਆ ਉੱਥੇ ਅੰਦਰ ਰਿੰਗ ਦੇ ਓਪੋਨੈਂਟ ਦੇ ਪੰਚ ਵੱਜਣਾ। ਇਹਦਾ ਇਹ ਆ ਬੈਨੀਫਿਟ। ਦੇਖੋ ਕਿੰਨੀ ਮੂਵ ਕਰਨ ਦੇ, ਕਿੰਨਾ ਨਿਕਲਣਾ। ਸੋ ਇਹ ਤੇ ਇਹ ਹੈਗੇ ਆ ਜਿਹੜਾ ਇਹਦੇ ਵਿੱਚ BOXING 'ਚ ਨਾ ਟੋਟਲ 6 ਮੁੱਕੇ ਨੇ। Left straight, right straight, left hook, right hook, left uppercut, right uppercut, ਹਨਾ। ਇਹ ਬੈਗ ਹੋਇਆ ਅਪਰ ਕੱਟ ਮਾਰਨ ਵਾਸਤੇ ਬੈਗ ਬਣਾਇਆ ਆ, ਸਟ੍ਰੇਟ ਮਾਰਨ ਵਾਸਤੇ ਉਹ ਵਾਲ ਪੈਡ ਲੱਗੇ, ਉਹ ਸਟ੍ਰੇਟ ਪੰਚ ਮਾਰਨ ਵਾਸਤੇ ਆ, ਜਿਹਦਾ ਸਟ੍ਰੇਟ ਪੰਚ ਖਰਾਬ ਹੋਇਆ ਕਰੈਕਸ਼ਨ ਕਰਨ ਵਾਸਤੇ ਆ। ਉਹ ਦੂਜੇ ਆ ਜਿਹੜੇ, ਉਹਨਾਂ ਤੇ ਵੀ ਇਹੀ ਆ।
ਮੰਨ ਲਾ ਜਿਹੜਾ ਜਿਵੇਂ ਜਿੱਥੇ ਉਹ ਕੁੜੀ ਮਾਰ ਰਹੀ ਹੈ ਪਹਿਲਾਂ, ਉਹ ਹੈਗਾ ਸਟੇਟ ਪੰਚ ਵਾਸਤੇ, ਤੇ ਆਹ ਜਿਹੜੇ
ਹਾਂ ਹਾਂ, ਇੱਥੇ ਅਪਰ ਕੱਟ ਮਾਰੋ, ਹੁੱਕ ਮਾਰੋ ਬੈਗ ਤੇ, ਹਨਾ, ਉਹ ਆ ਉਹਦੇ ਵਾਸਤੇ, ਉਹ ਅਪਰ ਕੱਟ ਵਾਸਤੇ ਵੀ ਬੈਗ।
ਠੀਕ ਹੈ, ਤੇ ਜਿਹੜੇ ਜ਼ਿਆਦਾਤਰ ਸਿੱਧੇ ਹੀ ਹੁੰਦੇ ਆ ਬੈਗ, ਜਿਵੇਂ ਉਹ ਦੂਸਰੇ ਮਾਰੇ, ਇਹ ਕਿਹੜੇ ਆ?
ਇਹ ਬੈਗਾਂ ਦੀ ਨਾ ਅਲੱਗ-ਅਲੱਗ ਜਿਹੜੀ ਹੁੰਦੀ ਆ ਉਹ ਆ, ਇਹਨਾਂ ਦੇ ਸ਼ੇਪਾਂ ਅਲੱਗ-ਅਲੱਗ ਹੈਗੀ ਆ। ਕੋਈ ਮਜੈਸਟਰ ਬੈਗ ਹੁੰਦਾ, ਕੋਈ ਢੋਲ ਹੋਊਗਾ ਲੰਬੇ ਦਾ ਲੰਬਾ, ਉਹ ਉੱਪਰ ਕੱਟ ਮਾਰਨ ਵਾਸਤੇ ਹੋਊਗਾ।
ਕੋਈ ਜਿੱਦਾਂ ਹਾਂ, ਇਹ ਮਤਲਬ ਕਿ ਪੰਚ ਕੋਈ ਵੀ ਇੱਥੇ ਮਾਰ ਸਕਦੇ ਅਸੀਂ।
ਤੇ ਜਿਹੜਾ ਆ ਬਿਲਕੁਲ ਸਿੱਧਾ ਹੈਗਾ ਮਤਲਬ। ਓਕੇ,
ਮਤਲਬ ਕਿ ਬੈਗਾਂ ਦੀ ਵੱਖਰੀ ਵੱਖਰੀ ਬੈਗ ਤਿੰਨ ਤਰੀਕੇ ਚ, heavy bag, light bag, medium bag ਇੱਦਾਂ ਆਉਂਦੇ ਆ। ਇਹ ਜਿੱਦਾਂ ਹੁਣ ਇਹ ਗੋਲ ਬੈਗ ਆ, ਇਹ ਅਪਰ ਕੱਟ ਹੁੱਕ ਮਾਰਨ ਵਾਸਤੇ ਬਣਵਾਇਆ ਗਿਆ। ਇਹ ਤੋਂ ਹੋਰ ਗੋਲ ਹੁੰਦਾ, ਉਹਨੂੰ ਮਜਸਟਰ ਕਹਿੰਦੇ ਆ, ਉਹ ਵੀ ਇਦਾਂ ਦਾ ਹੀ ਆ। ਸੋ ਇੱਕ ਉਹ ਜਿੱਦਾਂ ਉਹ ਆਇਆ, ਉਹ ਹੁੱਕ ਮਾਰਨ ਵਾਸਤੇ ਵਧੀਆ ਜਾਂ ਅਪਰ ਕੱਟ ਮਾਰਨ ਵਾਸਤੇ, ਤਿੰਨ ਅਪਰ ਕੱਟ ਮਾਰਨ ਵਾਸਤੇ ਵਧੀਆ। ਸੋ ਇਹਨਾਂ ਦੇ ਵੱਖਰੇ ਵੱਖਰੇ ਸਿਸਟਮ ਆ।
ਤੇ ਮੰਨ ਲਓ ਜਿਹੜੇ ਦੁਨੀਆ ਦੇ ਅਲੱਗ-ਅਲੱਗ ਬਾਕਸਰ ਆ, ਫਿਰ ਉਹਨਾਂ ਦੇ ਵਿੱਚ ਮੰਨ ਲਓ ਜਿਵੇਂ ਟਾਈਸਨ ਆ, ਉਹਨਾਂ ਦਾ ਕੀ, ਉਹਨਾਂ ਦਾ ਕਿਹੜਾ ਪੰਚ ਮਜ਼ਬੂਤ ਆ?
ਹਾਂ, ਜਿਹੜਾ ਟਾਈਸਨ ਸੀ ਨਾ, ਜਿੱਦਾਂ ਹੁਣ ਇਹ ਬੈਗ ਦਾ ਭਾਰ 40 ਤੋਂ 50 ਕਿਲੋ ਹੋਣਾ ਮੈਕਸਿਮਮ, ਇੰਨਾ ਹੀ ਹੋਊਗਾ।
ਓਕੇ,
ਤੇ ਟਾਈਸਨ ਹੀ ਨਾ ਜਿਹੜਾ, ਉਹ 1 ਕੁਇੰਟਲ ਦਾ ਬੈਗ ਕੁੱਟਦਾ ਰਿਹਾ, 1 ਕੁਇੰਟਲ ਤੋਂ ਉੱਪਰਲਾ ਕਿੱਡਾ ਮਤਲਬ ਕਿ ਭਾਰਾ ਬੈਗ ਹੋਊਗਾ, ਜਿਹਨੂੰ ਮੁੱਕਾ ਮਾਰ ਕੇ ਉਹਨੇ ਹਿਲਾਣਾ ਤੇ ਉਹੀ ਪੰਚ ਉਹਨੇ ਰਿੰਗ 'ਚ ਮਾਰਨਾ ਜਦੋਂ ਬੰਦੇ ਨੂੰ ਜਾ ਕੇ, ਤੇ ਉਹਨੂੰ ਕੀ ਭਾਅ ਵਿਕਦੀ ਹੋਊਗੀ ਉਹਦੀ।
ਮੰਨ ਲਾ ਵੀ ਸਾਰੇ ਪੰਚ ਮਾਰਨ ਦੀ ਲੋੜ ਹੀ ਨਹੀਂ, ਵੇਖ ਕੇ ਹੀ ਵੱਜ ਗਿਆ ਬੰਦਾ ਆਊਟ।
ਆ ਉਹ ਹੈ ਹੀ ਕੀ ਉਹ ਬਾਕਸਰ ਸੀਗਾ ਜਿਹਨੂੰ ਮਾਰਦਾ, ਨਾਕਆਊਟ ਕਰਦਾ ਸੀ। ਬਾਕੀ ਉਹ ਇੰਨੀ ਹਾਰਡ ਟ੍ਰੇਨਿੰਗ ਕਰਦਾ ਰਿਹਾ। ਆ ਨਹੀਂ ਆ ਆ ਮਾਰਿਆ, ਹਾ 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 ਆ ਬੋਡੀ ਘੁਮਾ ਕੇ ਮਾਰ, ਆ ਬੋਡੀ।
ਸੋ ਜੇਕਰ ਤੁਸੀਂ ਆਪਣੀਆਂ ਧੀਆਂ ਨੂੰ ਜਿਹੜਾ ਹੈਗਾ BOXING ਦੇ ਖੇਤਰ ਦੇ ਵਿੱਚ ਅੱਗੇ ਲੈ ਕੇ ਜਾਣਾ ਚਾਹੁੰਦੇ ਤਾਂ ਮੇਰੇ ਭਰਾ ਵੱਲੋਂ ਤੁਹਾਨੂੰ ਸਭ ਨੂੰ ਖੁੱਲ੍ਹਾ ਇਨਵੀਟੇਸ਼ਨ ਹੈ। ਹੈਰੀ ਆਪ ਹੀ ਦੱਸ ਦੇ ਵੀ ਮੇਰੇ।
ਹਾਂਜੀ ਭਾਈ, ਸੋ ਪੰਜਾਬ ਵਾਸੀਆਂ ਨੂੰ ਕਿਤੇ ਵੀ ਜਿੱਥੇ ਵੀ ਕੋਈ ਬੱਚਾ ਸਪੋਰਟਸ ਕਰਨਾ ਚਾਹੁੰਦਾ ਆ ਜਾਂ BOXING ਕਰਨਾ ਚਾਹੁੰਦਾ, ਤੁਸੀਂ ਮੋਸਟ welcome, ਇੱਥੇ ਆਓ। ਤੁਸੀਂ ਇੱਥੇ ਆ ਕੇ ਤੁਹਾਨੂੰ ਫ੍ਰੀ ਆਫ ਕਾਸਟ ਟ੍ਰੇਨਿੰਗ ਦਿੱਤੀ ਜਾਊਗੀ, ਕੋਈ ਤੁਹਾਡੇ ਕੋਲ ਪੈਸਾ ਨਹੀਂ, ਕੁਛ ਨਹੀਂ। ਹਾਂ ਵੀ ਤੁਸੀਂ ਜੇ ਤੁਹਾਡੇ 'ਚ ਕੈਪੇਬਿਲਿਟੀ ਆ ਤੇ ਤੁਹਾਨੂੰ ਉਸ ਹਿਸਾਬ ਨਾਲ ਤੁਹਾਨੂੰ ਟਰੀਟ ਕੀਤਾ ਜਾਊਗਾ। ਸੋ ਇੱਥੇ ਸਾਡੀ ਸਵੇਰੇ 5:30 ਟ੍ਰੇਨਿੰਗ ਸ਼ੁਰੂ ਹੋ ਜਾਂਦੀ ਹੈ ਤੇ ਸ਼ਾਮ ਨੂੰ 4:30 5 ਵਜੇ ਟ੍ਰੇਨਿੰਗ ਸ਼ੁਰੂ ਹੋ ਜਾਂਦੀ ਆ। 2-2.5 ਘੰਟੇ ਅਸੀਂ ਪ੍ਰੈਕਟਿਸ ਕਰਦੇ ਆ। ਸੋ ਜਿਹਦਾ ਵੀ ਸਾਡੇ ਬਾਦਲ ਦੇ ਪਿੰਡ ਦੇ ਨਾਲ ਨਾਲ ਜਿੰਨਾ ਵੀ ਸਰਾਊਂਡਿੰਗ ਏਰੀਆ, ਖਾਸ ਕਰ ਸਪੈਸ਼ਲੀ ਗਰਲਸ ਜਾਂ ਕੁੜੀਆਂ, ਸਾਡੀਆਂ ਭੈਣਾਂ ਧੀਆਂ ਛੋਟੀਆਂ ਨੇ, ਉਹਨਾਂ ਨੂੰ ਬਹੁਤ ਜ਼ਰੂਰੀ ਆ ਸੈਲਫ ਡਿਫੈਂਸ ਵਾਸਤੇ। ਸੋ ਜਿਹੜਾ ਬੱਚਾ ਆਉਣਾ ਚਾਹੁੰਦਾ ਆ, ਅੱਗੇ ਕੁਝ ਆਪਣਾ ਮੁਕਾਮ ਹਾਸਲ ਕਰਨਾ ਚਾਹੁੰਦਾ, ਉਹ ਮੋਸਟ welcome, ਇੱਥੇ ਆ ਸਕਦਾ। ਧੰਨਵਾਦ।
ਧੰਨਵਾਦ। ਤੇ ਬੜਾ ਵਧੀਆ ਲੱਗਿਆ ਇੱਥੇ ਆ ਕੇ, ਤੇ ਵਾਕਈ ਜਿਹੜਾ ਆਪਾਂ ਨੂੰ ਮੈਂ ਕਹਿਣਾ ਵੀ ਕਈ ਵਾਰੀ ਜਿਹੜਾ ਹੈਗਾ ਉਹ ਕਹਿੰਦਾ ਵੀ ਦੀਵੇ ਥੱਲੇ ਹਨੇਰਾ ਰਹਿ ਜਾਂਦਾ, ਕਈ ਵਾਰੀ ਖੁਦ ਨਹੀਂ ਪਤਾ ਹੁੰਦਾ ਵੀ ਆਪਾਂ ਨੂੰ ਕਿੱਥੇ ਆਪਦੇ ਬੱਚਿਆਂ ਨੂੰ ਜਿਹੜਾ ਹੈ ਟ੍ਰੇਨ ਕੀਤਾ ਜਾ ਸਕਦਾ। ਸੋ ਬਾਦਲ ਪਿੰਡ ਦੇ ਦਸ਼ਮੇਸ਼ ਗਰਲ ਕਾਲਜ ਦੇ ਵਿੱਚ ਤੁਸੀਂ ਆਪਦੇ ਬੱਚੇ ਨੂੰ ਆ ਕੇ ਆਪਾਂ ਅੱਗੇ BOXING ਤੋਂ ਬਿਨਾਂ ਹੋਰ ਵੀ ਗੇਮਾਂ ਦੇ ਵਿੱਚ ਟ੍ਰੇਨ ਕਰਾ ਸਕਦੇ ਹੋ, ਪਰ BOXING ਦੇ ਵਿੱਚ ਆਪਣਾ ਮਿੱਤਰ ਇੱਥੇ ਲੱਗਿਆ ਹੋਇਆ ਤਾਂ ਤੁਹਾਨੂੰ ਜ਼ਰੂਰ ਹੈਲਪ ਕਰੂਗਾ। ਬਣੇ ਰਹੋ Gurpreet Kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਬਹੁਤ ਚੰਗੀ ਹੈ, ਮੈਂ ਆਸ ਕਰਦਾ ਤੁਸੀਂ ਇਹਨੂੰ ਜ਼ਰੂਰ ਸ਼ੇਅਰ ਕਰੋਗੇ ਤਾਂ ਕਿ ਤੁਹਾਡੀਆਂ ਧੀਆਂ, ਲੋੜਵੰਦ ਧੀਆਂ ਤੱਕ ਤੇ ਜਾਂ ਪੈਸ਼ਨੇਟ ਜਿਨ੍ਹਾਂ ਨੇ ਆਉਣ ਵਾਲੇ ਟਾਈਮ ਦਾ ਓਲੰਪਿਅਨ ਬਣਨਾ, ਠੀਕ ਆ, ਵਰਲਡ ਚੈਂਪੀਅਨ ਜਿੱਤਣੀਆਂ। ਜਿਵੇਂ ਮੈਂ ਕਹਾਂ ਮੈਰੀ ਕਾਮ ਨੂੰ ਹਰ ਇੱਕ ਜਾਣਦਾ ਅੱਜ ਕੱਲ੍ਹ, ਆਪਾਂ ਕਹਿੰਦੇ ਨਿਖਤ ਜ਼ਰੀਨ ਜਿਹੜੀ ਕਿ ਹੁਣ ਓਲੰਪਿਕ ਦੀ ਟਿਕਟ ਤੇ ਗਈ ਹੈ, ਹਨਾ।
ਹਾਂ,
ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਪਹਿਲਾਂ ਵੀ ਬਹੁਤ ਖਿਡਾਰੀ ਪੈਦਾ ਹੋਏ ਆ ਇਸ ਧਰਤੀ ਤੋਂ, ਪਰ ਮੈਂ ਕਹਣਾ ਓਲੰਪਿਕ ਵੀ ਜਿਹੜੇ ਹੁਣ ਓਲੰਪਿਅਨ ਵੀ ਪੈਦਾ ਹੋਣਗੇ। ਹਾਂਜੀ,
ਜਿੱਦਾਂ ਸਾਡੇ ਆ ਸਿਮਰਨਜੀਤ ਕੁੜੀ ਆ ਬਾਠ, ਸਾਡੇ ਪੰਜਾਬ ਦੀ, ਅਰਜੁਨ ਅਵਾਰਡੀ ਹੋਈ ਆ, ਓਲੰਪਿਕ ਖੇਡੀ 2020 ਵਾਲੀ, ਤੇ ਸਾਡੇ ਪੰਜਾਬ ਦੀ ਧੀ ਆ ਜੀ ਇਹ, ਇਹਦੇ ਵਾਂਗੂ ਸਗੋਂ।
ਓਕੇ। ਸੋ ਇਹ ਵੀ ਇਸੇ ਕਾਲਜ ਦੇ ਵਿੱਚ ਹੀ ਪੜ੍ਹੀ ਆ ਕੁੜੀ ਸਿਮਰਨਜੀਤ ਕੌਰ ਬਾਠ ਦੀ।
ਹਾਂ, ਇੱਥੇ ਕਾਲਜ 'ਚ ਇਹਦੀ ਗ੍ਰੈਜੂਏਸ਼ਨ ਇੱਥੋਂ ਦੀ ਹੋਈ ਆ। ਹਾਂਜੀ, ਇਹ ਚੱਕਰ ਪਿੰਡ ਤੋਂ ਆ ਕੁੜੀ, ਚੱਕਰ ਪਿੰਡ ਦੀ ਬਹੁਤ ਵਧੀਆ, ਹਾਂਜੀ, ਬਹੁਤ ਵਧੀਆ BOXING, ਉੱਥੋਂ ਦੇ ਕਾਫੀ ਇੰਟਰਨੈਸ਼ਨਲ ਪਲੇਅਰ ਨਿਕਲੇ ਉੱਥੋਂ ਵੀ।
ਤੁਸੀਂ ਦੇਖ ਸਕਦੇ ਹੋ ਚੱਕਰ ਪਿੰਡ ਆ, ਮੈਂ ਲੁਧਿਆਣੇ ਜ਼ਿਲ੍ਹਾ ਆ ਗਿਆ, ਹਨਾ। ਸੋ ਇੱਥੋਂ ਮੈਂ ਕਹਣਾ ਤੁਹਾਨੂੰ ਬੜਾ ਹੀ ਵਧੀਆ ਫੈਸਿਲਿਟੀ ਆ ਯਾਰ, ਜਰੂਰ ਆਇਓ।